ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫੇਰ ਬਹੁਤ ਮਹੱਤਵਪੂਰਨ ਅਪਡੇਟਸ ਦੇ ਨਾਲ ਅਸੀਂ ਹਾਜ਼ਰ ਹਾਂ ਔਰ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ dalla ਸਾਹਿਬ।
ਭਾਸਕਰ ਸਾਹਿਬ, ਸਿਆਸਤ ਲਗਾਤਾਰ ਬਦਲ ਰਹੀ ਹੈ। ਬੀਤੀ ਰਾਤ ਅਰਵਿੰਦ kejariwal ਦੀ ਗ੍ਰਿਫਤਾਰੀ ਨੇ ਮੁਲਕ ਦੇ ਸਿਆਸੀ ਮਾਹੌਲ ਨੂੰ ਇੱਕ ਵਾਰ ਫੇਰ ਪੂਰੀ ਤਰ੍ਹਾਂ ਨਾਲ ਬਦਲ ਦਿੱਤਾ ਹੈ। delhi ਦੇ ਵਿੱਚ aam aadmi party ਵੱਲੋਂ ਗ੍ਰਿਫਤਾਰੀ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ। ਅਰਵਿੰਦ kejariwal ਨੇ ਸੁਪਰੀਮ ਕੋਰਟ ਤੋਂ ਆਪਣੀ ਅਰਜ਼ੀ ਵਾਪਸ ਲਈ ਹੈ ਤੇ ਹੁਣ ਜਦੋਂ ਪੇਸ਼ ਕੀਤਾ ਜਾਣਾ ਹੈ ਸਥਾਨਕ ਅਦਾਲਤ ਦੇ ਵਿੱਚ, ਰਾਊਜ਼ ਐਵਨਿਊ ਕੋਰਟ ਦੇ ਵਿੱਚ ਅਰਵਿੰਦ kejariwal ਨੂੰ, ਤੇ ਸਾਰਾ ਦਿਨ ਇਹਦੇ ਨਾਲ ਸੰਬੰਧਿਤ ਗੱਲਬਾਤ ਅੱਗੇ ਵਧਣੀ ਹੈ। ਪਰ ਸਵਾਲ ਹੁਣ ਸਭ ਤੋਂ ਵੱਡਾ ਇਹ ਹੈ ਕਿ ਅਰਵਿੰਦ kejariwal ਦੀ ਗ੍ਰਿਫਤਾਰੀ ਤੋਂ ਬਾਅਦ delhi ਦੀ ਸਿਆਸਤ ਔਰ punjab ਦੀ ਸਿਆਸਤ ਤੇ ਕੀ ਅਸਰ ਪਏਗਾ, ਭਗਵੰਤ ਮਾਨ ਦੀਆਂ ਚੁਣੌਤੀਆਂ ਕਿੰਨੀਆਂ ਕੁ ਵਧਣਗੀਆਂ, delhi ਔਰ punjab 'ਚ aam aadmi ਪਾਰਟੀ ਦੀਆਂ ਸਰਕਾਰਾਂ ਨੇ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ aam aadmi ਪਾਰਟੀ ਦੀ ਪਰਫਾਰਮੈਂਸ ਤੇ ਚੰਗਾ ਜਾਂ ਬੁਰਾ ਕਿਸ ਤਰ੍ਹਾਂ ਦਾ ਅਸਰ ਪੈ ਸਕਦਾ ਹੈ, ਕੀ ਅਰਵਿੰਦ kejariwal ਨੂੰ ਹਮਦਰਦੀ ਦੀ ਵੋਟ ਮਿਲ ਸਕਦੀ ਹੈ, ਕੀ ਭਾਰਤੀ ਜਨਤਾ ਪਾਰਟੀ ਲੋਕਾਂ ਨੂੰ ਇਹ ਸੁਨੇਹਾ ਦੇਣ 'ਚ ਕਾਮਯਾਬ ਰਹੇਗੀ ਕਿ ਇਹ ਸ਼ੁੱਧ ਤੌਰ ਤੇ ਅਦਾਲਤਾਂ ਦੀ, ਏਜੰਸੀਆਂ ਦੀ ਕਾਰਵਾਈ ਹੈ, bjp ਦਾ ਕੋਈ ਦਖਲ ਨਹੀਂ। bjp ਦੇ ਲੀਡਰ ਐਕਸਾਈਜ਼ ਪਾਲਿਸੀ ਦੇ ਵਿੱਚ ਘੁਟਾਲੇ ਦੇ ਇਲਜ਼ਾਮ ਲਾ ਰਹੇ ਨੇ, aam aadmi ਪਾਰਟੀ ਵੈਂਡੇਟਾ ਦੀ ਪੋਲਿਟਿਕਸ ਦਾ ਇਲਜ਼ਾਮ ਲਾ ਰਹੀ ਹੈ। ਸੋ ਆਮ ਲੋਕ ਇਹਨਾਂ ਸਥਿਤੀਆਂ ਦੇ ਵਿੱਚੋਂ ਕਿਸ ਨਿਚੋੜ ਤੇ ਪਹੁੰਚਣਗੇ? ਔਰ ਦੂਸਰਾ, ਰਾਹੁਲ ਗਾਂਧੀ ਨੇ ਅਫਸੋਸ ਪ੍ਰਗਟ ਕੀਤਾ ਹੈ, ਪ੍ਰਿਯੰਕਾ ਗਾਂਧੀ ਨੇ ਟਵੀਟ ਕੀਤਾ ਹੈ, ਅਖਿਲੇਸ਼ ਯਾਦਵ ਦਾ ਟਵੀਟ ਹੈ ਅਰਵਿੰਦ kejariwal ਦੇ ਹੱਕ 'ਚ, ਲਾਲੂ ਪ੍ਰਸਾਦ ਯਾਦਵ ਦਾ ਟਵੀਟ ਹੈ ਅਰਵਿੰਦ kejariwal ਦੇ ਹੱਕ 'ਚ। ਕੀ india ਗੱਠਜੋੜ ਅਰਵਿੰਦ kejariwal ਦੀ ਪਿੱਠ ਤੇ ਡਟ ਕੇ ਖੜਾ ਹੋਏਗਾ? ਕੀ congress ਔਰ aam aadmi ਪਾਰਟੀ punjab ਦੇ ਵਿੱਚ ਵੀ ਨਵੇਂ ਸਿਰੇ ਤੋਂ ਇਕੱਠੇ ਹੋਣ ਵਾਲੀ ਦਿਸ਼ਾ 'ਚ ਸੋਚ ਸਕਣਗੇ? ਮਿਲ ਕੇ ਚੋਣ ਲੜ ਸਕਣ ਦਾ ਫੈਸਲਾ ਦੁਬਾਰਾ ਹੋ ਸਕਦਾ ਹੈ? ਅਕਾਲੀ bjp ਦੀ ਕੋਰ ਕਮੇਟੀ ਦੀ ਬੈਠਕ ਦਾ ਅੱਜ ਬੜਾ ਅਹਿਮ ਦਿਨ ਹੈ। ਅੱਜ ਕੋਰ ਕਮੇਟੀ ਕੋਈ ਨਾ ਕੋਈ ਅਜਿਹਾ ਫੈਸਲਾ ਕਰੇਗੀ ਜਿਹਦੇ ਨਾਲ ਅਗਲੇ 2-3 ਦਿਨਾਂ ਦੇ ਵਿੱਚ punjab ਦੇ ਵਿੱਚ bjp ਔਰ ਅਕਾਲੀ ਦਲ ਦੀ ਸਾਂਝ ਤੇ ਸਪਸ਼ਟਤਾ ਆਏਗੀ। ਸਮਝੌਤਾ ਹੋਏਗਾ ਜਾਂ ਨਹੀਂ ਹੋਏਗਾ, ਹਜੇ ਵੀ ਦੁਚਿੱਤੀ ਵਾਲੀ ਗੱਲ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਵੀ ਦੋ ਧਿਰਾਂ ਨੇ, ਇੱਕ ਧਿਰ ਵਿਰੋਧ ਕਰ ਰਹੀ ਹੈ, ਇੱਕ ਧਿਰ ਸਮਰਥਨ 'ਚ ਹੈ ਔਰ ਇੱਕ ਧਿਰ ਪਾਰਟੀ ਤੇ ਛੱਡਤਾ ਕਿ ਤੁਸੀਂ ਜੋ ਫੈਸਲਾ ਕਰੋ ਸਾਨੂੰ ਮਨਜ਼ੂਰ ਹੈ। ਸੋ ਇੱਕ ਇੱਕ ਕਰਕੇ ਇਹਨਾਂ ਸਾਰੀਆਂ ਸੰਭਾਵਨਾਵਾਂ ਤੇ ਗੱਲ ਅੱਗੇ ਵਧਾਵਾਂਗੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਭਾਸਕਰ ਸਾਹਿਬ, ਔਰ ਮੈਂ ਇਹ ਜਾਣਨਾ ਚਾਹੁੰਦਾ, ਤੁਸੀਂ ਅਰਵਿੰਦ kejariwal ਦੀ ਗ੍ਰਿਫਤਾਰੀ ਦਾ punjab ਔਰ delhi ਦੀ ਸਿਆਸਤ ਤੇ ਅਸਰ ਕਿਸ ਰੂਪ 'ਚ ਦੇਖਦੇ ਹੋ?
ਜਿੱਥੇ ਤੱਕ ਅਰਵਿੰਦ kejariwal ਉਹਨਾਂ ਦੀ ਗੱਲ ਹੈ dalla ਸਾਹਿਬ, ਪਿਛਲੇ ਦਿਨਾਂ ਦੇ ਵਿੱਚੋਂ ਇਹ ਕਵਾਇਦ ਚੱਲ ਰਹੀ ਸੀਗੀ, ਅਰਵਿੰਦ kejariwal ਉਹਨਾਂ ਨੂੰ ਈਡੀ ਕਦੀ ਵੀ ਗ੍ਰਿਫਤਾਰ ਕਰ ਸਕਦੀ ਹੈ। ਇੱਕ ਸੰਮਨ, ਦੋ ਸੰਮਨ ਤੇ ਉਹ ਸੰਮਨ ਦੀ ਗਿਣਤੀ 9 ਤੱਕ ਵੱਧ ਗਈ ਸੀਗੀ। ਔਰ ਉਸ ਤੋਂ ਬਾਅਦ ਅੱਗੇ ਕੀ, ਕੱਲ ਉਹ ਸਾਰਾ ਸਸਪੈਂਸ ਖਤਮ ਹੋ ਗਿਆ। ਕੱਲ ਜਦ ਦੇਰ ਸ਼ਾਮ ਨੂੰ ਅਰਵਿੰਦ kejariwal ਉਹਨਾਂ ਦੇ ਘਰ ਈਡੀ ਦੇ ਅਧਿਕਾਰੀ ਗਏ, 2 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਫਾਈਨਲੀ ਇਹ ਗੱਲ ਡਿਕਲੇਅਰ ਕਰ ਦਿੱਤੀ ਗਈ ਕਿ ਅਰਵਿੰਦ kejariwal ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਔਰ ਉਸ ਤੋਂ ਪਹਿਲੇ ਜੋ ਕੁਝ ਹਾਈ ਕੋਰਟ ਦੇ ਵਿੱਚ ਹੋਇਆ, ਜਿੱਥੇ ਹਾਈ ਕੋਰਟ ਦੇ ਵਿੱਚ ਅਰਵਿੰਦ kejariwal ਉਹਨਾਂ ਨੇ ਆਪਣੀ ਗ੍ਰਿਫਤਾਰੀ ਤੇ ਰੋਕ ਦੀ ਜਿਹੜੀ ਐਪਲੀਕੇਸ਼ਨ ਪਾਈ ਸੀ, ਪਟੀਸ਼ਨ ਪਾਈ ਸੀ, ਉਸ ਮੁੱਦੇ ਦੇ ਉੱਤੇ ਹਾਈ ਕੋਰਟ ਦੇ ਵਿੱਚ ਜਿਸ ਤਰੀਕੇ ਨਾਲ ਸੁਣਵਾਈ ਹੋਈ ਔਰ ਉਹਨਾਂ ਫਾਈਲਾਂ ਦੀ ਮੰਗ ਕੀਤੀ ਗਈ ਹਾਈ ਕੋਰਟ ਦੁਆਰਾ ਈਡੀ ਦੀ ਫਾਈਲਾਂ ਦੀ, ਜਿਹਦੇ ਹਿਸਾਬ ਨਾਲ ਅਰੈਸਟ ਦੀ ਗੱਲ ਚੱਲ ਰਹੀ ਸੀ, ਔਰ ਉਸ ਤੋਂ ਬਾਅਦ ਉਸ ਪਟੀਸ਼ਨ ਨੂੰ ਡਿਸਮਿਸ ਕਰਨਾ, ਯਾਨੀ ਕਿਸੇ ਨਾ ਕਿਸੇ ਜਗ੍ਹਾ ਉਹਨਾਂ ਫਾਈਲਾਂ ਦੇ ਵਿੱਚ ਜਿਨ੍ਹਾਂ ਫਾਈਲਾਂ ਦਾ ਮੁਆਇਨਾ ਹਾਈ ਕੋਰਟ ਨੇ ਕੀਤਾ ਸੀਗਾ, ਉਹਦੇ ਵਿੱਚ ਕੋਈ ਵੈਲਿਡ ਰੀਜ਼ਨ ਪਾਇਆ ਹੋਏਗਾ ਜਿਹਦੇ ਕਰਕੇ ਈਡੀ ਜਿਹੜੀ kejariwal ਸਾਹਿਬ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਸੀ, ਉਹਦੇ ਬਾਰੇ 'ਚ ਪੂਰੇ ਐਵੀਡੈਂਸ ਦਾ ਜ਼ਿਕਰ ਹੋਏਗਾ। ਯਾਨੀ ਇਹ ਗੱਲ ਕੱਲ ਜਦ ਦੇਰ ਰਾਤ ਨੂੰ ਅਰੈਸਟ ਹੁੰਦੀ ਹੈ kejariwal ਉਹਨਾਂ ਦੀ, ਤੇ ਉਸ ਤੋਂ ਬਾਅਦ ਭਾਵੇਂ aam aadmi ਪਾਰਟੀ ਨੇ ਦੇਸ਼ ਦੇ ਵਿੱਚ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਤੇ ਕੀਤੀ ਹੋਈ ਹੈ। ਤੁਸੀਂ ਇਹ ਗੱਲ ਤੁਸੀਂ ਜਦ ਪੁੱਛਦੇ ਹੋ ਕਿ ਵੀ ਇਹਦਾ ਇੰਪੈਕਟ punjab ਦੀ ਰਾਜਨੀਤੀ ਦੇ ਵਿੱਚ ਜਾਂ ਦੇਸ਼ ਦੀ ਰਾਜਨੀਤੀ ਦੇ ਵਿੱਚ ਕਿੰਨਾ ਕੁ ਪਏਗਾ, ਹੁਣ ਗੱਲ ਕਰ punjab ਦੀ ਕਰੀਏ ਤੇ ਇਹ punjab ਵਾਸਤੇ ਕੋਈ ਨਵੀਂ ਗੱਲ ਨਹੀਂ ਸੀ ਕਿ kejariwal ਉਹਨਾਂ ਨੂੰ ਅਰੈਸਟ ਕੀਤਾ ਜਾ ਸਕਦਾ ਹੈ। ਔਰ ਇਸ ਵਾਸਤੇ aam aadmi ਪਾਰਟੀ ਦਾ ਹਰ ਕਾਰਿਆਕਰਤਾ ਮੈਂਟਲੀ ਪ੍ਰਿਪੇਅਰ ਸੀਗਾ ਕਿ ਇਸ ਤੋਂ ਬਾਅਦ ਕਿਸ ਤਰੀਕੇ ਦਾ ਨੈਰੇਟਿਵ ਸੈੱਟ ਕੀਤਾ ਜਾਣਾ ਹੈ, ਔਰ ਉਹ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅੱਜ ਤੋਂ ਪਹਿਲੇ ਇਸ ਤਰੀਕੇ ਦੀ ਫੀਲਿੰਗ ਵੀ ਆਈ ਸੀ ਕਿ ਅਰਵਿੰਦ kejariwal ਉਹਨਾਂ ਦੇ ਅਰੈਸਟ ਹੋਣ ਤੋਂ ਬਾਅਦ ਸ਼ਾਇਦ punjab ਦੇ ਵਿੱਚ ਇਹਦਾ ਕੋਈ ਇੰਪੈਕਟ ਨਾ ਪਏ, ਪਰ ਅੱਜ ਇਸ ਤਰੀਕੇ ਦਾ ਵੀ ਅਹਿਸਾਸ ਹੋ ਰਿਹਾ ਹੈ ਕਿ ਇਹ ਨੈਰੇਟਿਵ ਅਗਰ india ਗਠਬੰਧਨ ਪੂਰੇ ਤਰੀਕੇ ਨਾਲ ਸੈੱਟ ਕਰਦਾ ਹੈ, ਕਿਉਂਕਿ punjab ਇਹਦੇ ਵਿੱਚ ਐਕਸੈਪਸ਼ਨ ਇਸ ਕਰਕੇ ਹੈ ਕਿ ਇੱਥੇ ਦੋਨੋਂ ਪਾਰਟੀਆਂ ਨੇ, congress ਨੇ ਤੇ aam aadmi ਪਾਰਟੀ ਨੇ ਵੱਖਰੇ ਵੱਖਰੇ ਤੌਰ ਤੇ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ ਸੀਗਾ। ਔਰ ਜਦ ਤੋਂ kejariwal ਉਹਨਾਂ ਅਰੈਸਟ ਹੋਏ ਨੇ, ਰਾਜਾ ਵੜਿੰਗ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਔਰ punjab ਦੇ ਵੱਡੇ ਉਹ congress ਦੇ ਲੀਡਰਾਂ ਦਾ ਕੋਈ ਟਵੀਟ, ਕੋਈ ਕਮੈਂਟ ਨਹੀਂ ਆਇਆ, ਨਾ ਤੇ welcome ਕੀਤਾ, ਨਾ ਇਹਦੀ ਨਿਖੇਧੀ ਕੀਤੀ ਹੈ। ਭਾਵੇਂ ਰਾਹੁਲ ਗਾਂਧੀ ਉਹਨਾਂ ਨੇ ਜ਼ਰੂਰ ਇਸ ਅਰੈਸਟ ਦੀ ਨਿਖੇਧੀ ਕੀਤੀ ਹੈ। ਔਰ ਉਸ ਤੋਂ ਪਹਿਲੇ congress ਦੇ ਅਕਾਊਂਟਸ ਨੂੰ ਫਰੀਜ਼ ਕਰਨ ਦੇ ਮੁੱਦੇ ਦੇ ਉੱਤੇ ਵੀ ਇੱਕ ਤਰੀਕੇ ਨਾਲ ਡਿਸਕ੍ਰਿਮੀਨੇਸ਼ਨ ਕਹੀਏ ਜਾਂ ਕੇਂਦਰ ਸਰਕਾਰ ਦੀ ਜ਼ਿਆਦਤੀਆਂ ਦੀ ਕਹੀਏ, ਉਹ ਗੱਲ congress ਨੇ ਅੱਗੇ ਵਧਾਈ ਹੈ। ਤੁਸੀਂ ਕੁਝ ਕਹਿ ਰਹੇ ਸੀ ਕਿ dalla ਸਾਹਿਬ?
ਬਿਲਕੁਲ, ਹੁਣੇ ਹੁਣੇ ਰਾਜਾ ਵੜਿੰਗ ਉਹਨਾਂ ਦਾ ਟਵੀਟ ਵੀ ਜਿਹੜਾ ਉਹ ਆਇਆ, ਉਹਨਾਂ ਦਾ ਬਿਆਨ ਵੀ ਆ ਗਿਆ ਬਕਾਇਦਾ। ਰਾਜੀਵ ਜੀ, ਰਾਜਾ ਵੜਿੰਗ ਨੇ ਅਰਵਿੰਦ kejariwal ਦੀ india ਗੱਠਜੋੜ ਦੇ ਮੈਂਬਰ ਦੇ ਤੌਰ ਤੇ ਗ੍ਰਿਫਤਾਰੀ ਦੀ ਨਿਖੇਧੀ ਕੀਤੀ ਹੈ। ਸੋ ਉਹਨਾਂ ਨੇ ਹੇਮੰਤ ਸੋਰੇਨ ਦੀ ਗ੍ਰਿਫਤਾਰੀ ਦੀ ਵੀ ਵਿਰੋਧ ਕੀਤਾ ਹੈ ਔਰ ਇਹਦਾ ਵੀ ਵਿਰੋਧ ਕੀਤਾ। ਇਹਦਾ ਮਤਲਬ ਹੈ ਕਿ ਰਾਹੁਲ ਗਾਂਧੀ ਦੀਆਂ ਸਟੇਟਮੈਂਟਾਂ ਤੋਂ ਬਾਅਦ ਕਿਤੇ ਨਾ ਕਿਤੇ ਰਾਜਾ ਵੜਿੰਗ ਨੇ ਵੀ ਹੁਣ ਹਾਅ ਦਾ ਨਾਰਾ ਮਾਰਿਆ।
ਦੇਖੋ, ਇਹ ਗੱਲਾਂ ਦੀ ਗੱਲ ਅਸੀਂ ਕਰ ਰਹੇ ਹਾਂ, ਔਰ ਜਿੱਥੇ ਤੱਕ bjp ਔਰ ਅਕਾਲੀ ਦਲ ਦੀ ਗੱਲ ਹੈ, ਉਹਨਾਂ ਦਾ ਤੇ kejariwal ਉਹਨਾਂ ਦੀ ਅਰੈਸਟ ਨੂੰ welcome ਕਰਨਾ ਬਣਦਾ ਹੀ ਸੀਗਾ। ਅੱਖਾਂ ਤੇ ਨਜ਼ਰ ਤੇ ਸਾਰੀ ਦੀ ਸਾਰੀ congress ਦੇ ਉਹਨਾਂ ਲੀਡਰਸ਼ਿਪ ਦੇ ਉੱਤੇ ਸੀਗੀ ਜਿਹੜੇ ਅਕਸਰ aam aadmi ਪਾਰਟੀ ਔਰ kejariwal ਉਹਨਾਂ ਦਾ ਵਿਰੋਧ ਕਰਦੇ ਸੀ। ਜਿਹੜੀ ਵੈਂਡੇਟਾ ਪੋਲਿਟਿਕਸ ਦਾ ਇਲਜ਼ਾਮ kejariwal ਉਹਨਾਂ ਜਾਂ aam aadmi ਪਾਰਟੀ ਅੱਜ ਕੇਂਦਰ ਸਰਕਾਰ ਦੇ ਉੱਤੇ ਲਾ ਰਹੀ ਹੈ, ਪੰਜਾਬ ਦੇ ਕਾਂਗਰਸੀ ਉਸ ਤਰੀਕੇ ਦਾ ਹੀ ਇਲਜ਼ਾਮ aam aadmi ਪਾਰਟੀ ਦੀ punjab ਸਰਕਾਰ ਦੇ ਉੱਤੇ ਵੀ ਲਾਉਂਦੀ ਸੀਗੀ। ਔਰ ਇਹੀ ਗੱਲਾਂ ਨੂੰ ਦੇਖਦੇ ਹੋਏ ਜਦ ਅਸੀਂ ਜ਼ਿਕਰ ਕਰਦੇ ਸੀ ਕਿ punjab ਦੇ ਵਿੱਚ ਕੀ ਇੱਦਾਂ ਦਾ ਨੈਰੇਟਿਵ ਸੈੱਟ ਹੋਏਗਾ ਕਿ ਅਰਵਿੰਦ kejariwal ਨਾਲ ਕੇਂਦਰ ਸਰਕਾਰ ਜਾਂ ਭਾਜਪਾ ਧੱਕਾ ਕਰ ਰਹੀ ਹੈ, ਔਰ ਸ਼ੁਰੂ ਵਿੱਚ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ ਕਿ ਇੱਦਾਂ ਲੱਗਦਾ ਸੀ ਵੀ ਨਹੀਂ, ਇੱਥੇ ਕੋਈ ਬਹੁਤਾ ਅਸਰ ਨਹੀਂ ਹੋਏਗਾ, ਔਰ ਕਿਉਂਕਿ ਇੱਥੇ ਕੇਂਦਰ ਸਰਕਾਰ ਜਾਂ aam aadmi ਪਾਰਟੀ ਦੀ ਕੇਂਦਰ ਦੀ ਲੀਡਰਸ਼ਿਪ ਦਾ punjab ਦੀ ਸਰਕਾਰ ਦੇ ਵਿੱਚ ਜਿਹੜਾ ਇੰਟਰਵੈਂਸ਼ਨ ਸੀਗਾ, ਔਰ ਅਕਸਰ ਇਹ ਗੱਲਾਂ ਚੱਲਦੀ ਸੀ ਕਿ ਵੀ delhi ਵਾਲੇ ਸਰਕਾਰ ਚਲਾਉਂਦੇ ਨੇ punjab ਦੀ, ਉਹਦੀ ਵੀ ਨਿਖੇਧੀ punjabi ਪੁਰਜ਼ੋਰ ਤਰੀਕੇ ਨਾਲ ਕਰਦੇ ਸੀਗੇ। ਹੁਣ ਭਗਵੰਤ ਮਾਨ ਉਹਨਾਂ ਦੇ ਉੱਤੇ ਇੱਕ ਬਹੁਤ ਵੱਡੀ ਚੁਣੌਤੀ ਹੈ, ਕਿਉਂਕਿ ਇਲੈਕਸ਼ਨ ਦਾ ਆਲਰੇਡੀ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ। 13 ਸੀਟਾਂ 13-0 ਦਾ ਨਾਅਰਾ ਦੇਣ ਵਾਲੇ kejariwal ਸਾਹਿਬ ਔਰ ਭਗਵੰਤ ਮਾਨ ਉਹਨਾਂ ਹੁਣ ਅੱਗੇ ਚੱਲ ਕੇ ਇਸ ਨੈਰੇਟਿਵ ਨੂੰ ਕਿਸ ਤਰੀਕੇ ਨਾਲ ਸੈੱਟ ਕਰਦੇ ਨੇ ਕਿ ਸਾਡੀ ਪਾਰਟੀ ਦੇ ਸੁਪਰੀਮੋ ਨਾਲ ਹੋਇਆ ਧੱਕਾ ਤੇ ਇਸ ਕਰਕੇ ਪਾਰਟੀ ਦਾ ਸਾਥ ਦਿਓ, ਸਾਡੇ ਹੱਥ ਮਜ਼ਬੂਤ ਕਰੋ ਤਾਂ ਕਿ bjp ਦੇ ਖਿਲਾਫ ਅਸੀਂ ਆਪਣੀ ਲੜਾਈ ਨੂੰ ਪੁਰਜ਼ੋਰ ਤਰੀਕੇ ਨਾਲ ਅੱਗੇ ਵਧਾ ਸਕੀਏ। ਬਾਜਵਾ ਸਾਹਿਬ ਦੀ ਕੀ ਸਟੇਟਮੈਂਟ ਆਂਦੀ ਹੈ, ਇਹਦੇ ਉੱਤੇ ਨਜ਼ਰ ਹੈਗੀ ਹੈ ਕਿ ਉਹ ਵੀ ਇਸ ਅਰੈਸਟ ਦੀ ਨਿਖੇਧੀ ਕਰਦੇ ਨੇ, ਕਿਉਂਕਿ ਹਜੇ ਤੱਕ ਬਾਜਵਾ ਸਾਹਿਬ ਦਾ ਕੋਈ ਟਵੀਟ ਨਹੀਂ ਆਇਆ। ਰਾਜਾ ਵੜਿੰਗ ਉਹਨਾਂ ਦੇ ਟਵੀਟ ਨੂੰ ਤੇ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਜਿੱਦਾਂ ਦਾ ਸਟੈਂਡ ਉਹਨਾਂ ਦੀ ਹਾਈਕਮਾਨ ਲੈਂਦੀ ਆ, ਉਸ ਸਟੈਂਡ ਨੂੰ ਉਹ ਅੱਗੇ ਤੋਰਦੇ ਹੋਏ ਨਜ਼ਰ ਆਉਂਦੇ ਨੇ, ਪਰ ਉਸ ਸਟੈਂਡ ਦੇ ਖਿਲਾਫ ਸਭ ਤੋਂ ਪਹਿਲੇ ਆਵਾਜ਼ ਉਠਾਉਣ ਵਾਲੇ ਪ੍ਰਤਾਪ ਸਿੰਘ ਬਾਜਵਾ ਹੀ ਸੀਗੇ। ਉਹਨਾਂ ਦੀ ਟਵੀਟ ਜਾਂ ਉਹਨਾਂ ਦੀ ਸਟੇਟਮੈਂਟ ਦਾ ਥੋੜ੍ਹਾ ਜਿਹਾ ਇੰਤਜ਼ਾਰ ਕਰੋ, 2-4 ਘੰਟਿਆਂ ਦੇ ਵਿੱਚ ਜਾਂ 2-4 ਮਿੰਟਾਂ ਦੇ ਵਿੱਚ ਵੀ ਉਹਨਾਂ ਦਾ ਟਵੀਟ ਆ ਸਕਦਾ ਔਰ ਹੋ ਸਕਦਾ ਉਹ ਵੀ ਪਾਰਟੀ ਲਾਈਨ ਦੇ ਹਿਸਾਬ ਨਾਲ ਇਸ ਅਰੈਸਟ ਦੀ ਨਿਖੇਧੀ ਕਰਨ।
ਬਿਲਕੁਲ। ਸੋ ਰਾਜਾ ਵੜਿੰਗ ਦਾ ਬਿਆਨ, ਸਟੇਟ ਪ੍ਰੈਜ਼ੀਡੈਂਟ ਨੇ punjab ਪ੍ਰਦੇਸ਼ congress ਕਮੇਟੀ ਦੇ, ਮੈਨੂੰ ਲੱਗਦਾ ਰਾਜਾ ਵੜਿੰਗ ਦੇ ਬਿਆਨ ਦੀ ਵੀ ਅਹਿਮੀਅਤ ਹੈ। ਜਿਵੇਂ ਆਪਾਂ ਗੱਲ ਕਰ ਰਹੇ ਸੀ, ਜਿਹੜਾ ਮਨੋਬਲ ਹੈ aam aadmi ਪਾਰਟੀ ਦੇ ਉਮੀਦਵਾਰਾਂ ਦਾ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਕੀ ਹੋਇਆ ਹੋਏਗਾ ਉਹਨਾਂ ਦਾ ਮਨੋਬਲ ਇਸ ਘਟਨਾ ਤੋਂ ਬਾਅਦ, ਔਰ ਖਾਸ ਤੌਰ ਤੇ ਭਗਵੰਤ ਮਾਨ ਦੀ ਜ਼ਿੰਮੇਵਾਰੀ ਕਿੰਨੀ ਵੱਡੀ ਹੋ ਗਈ ਹੁਣ punjab 'ਚ? ਦੇਖੋ, punjab ਦੀਆਂ 13 ਸੀਟਾਂ ਦੇ ਲਈ ਤਾਂ ਮੁੱਖ ਸਟਾਰ ਪ੍ਰਚਾਰਕ ਇੱਕ ਤਰੀਕੇ ਨਾਲ ਕਹਿ ਦਈਏ ਭਗਵੰਤ ਮਾਨ ਨੇ। ਭਗਵੰਤ ਮਾਨ ਲਈ ਹੁਣ ਰਾਹ ਚੁਣੌਤੀ ਵਾਲਾ ਹੋਏਗਾ, ਆਸਾਨੀ ਨਾਲ ਪਾਰ ਪਾ ਲੈਣਗੇ, ਜਾਂ congress ਨਾਲ ਸਮਝੌਤੇ ਦੀ ਗੱਲ ਦੇ ਵਿੱਚ ਭਗਵੰਤ ਮਾਨ ਵੀ ਹੁਣ ਇੰਟਰਸਟਿਡ ਹੋ ਸਕਦੇ?
ਜਿੱਥੇ ਤੱਕ ਜ਼ਿੰਮੇਵਾਰੀਆਂ ਦੀ ਗੱਲ ਹੈਗੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਇਹਨਾਂ ਇਲੈਕਸ਼ਨਾਂ ਦੇ ਵਿੱਚ aam aadmi ਪਾਰਟੀ ਦੀ ਪਰਫਾਰਮੈਂਸ ਕਿੱਦਾਂ ਰਹਿੰਦੀ ਹੈ, ਸਾਰਾ ਦਾ ਸਾਰਾ ਇੱਕ ਤਰੀਕੇ ਨਾਲ ਰਿਸਪੌਂਸਿਬਿਲਿਟੀ ਸਾਰੀ ਦੀ ਸਾਰੀ ਉਹ ਹੁਣ ਮੁੱਖ ਮੰਤਰੀ ਦੇ ਉੱਤੇ ਹੈਗੀ ਹੈ। ਜੇ 13-0 ਦਾ ਨਾਅਰਾ ਦੇਣ ਤੋਂ ਬਾਅਦ 0-13 ਹੋ ਜਾਂਦੇ ਨੇ ਤੇ ਫਿਰ ਸਿੱਧਾ ਸਿੱਧਾ ਹੈ ਰੈਫਰੈਂਡਮ, ਉਹ ਵੀ ਖਾਸ ਕਰਕੇ ਜਦ ਮੁੱਖ ਮੰਤਰੀ ਦੀ ਸਰਕਾਰ ਦੇ ਕੈਬਨਿਟ ਦੇ 5 ਮੰਤਰੀ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ। ਜੇ ਇਹ ਇਲੈਕਸ਼ਨ ਦਾ ਰਿਜ਼ਲਟ ਐਡਵਰਸ ਆਉਂਦਾ ਤੇ ਫਿਰ ਮੁੱਖ ਮੰਤਰੀ ਨੂੰ ਅੱਗੇ ਕੰਟੀਨਿਊ ਕਰਨਾ ਵੀ ਮੁਸ਼ਕਿਲ ਹੋ ਸਕਦਾ ਹੈ। ਔਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਇੱਕ ਤਰੀਕੇ ਨਾਲ ਹੁਣ ਫ੍ਰੀ ਹੈਂਡ ਵੀ ਮਿਲ ਗਿਆ ਕਿ ਉਹ ਆਪਣੀ ਪਾਲਿਸੀ, ਆਪਣਾ ਨੈਰੇਟਿਵ ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਸੈੱਟ ਕਰਦੇ ਨੇ ਤੇ ਤਾਂ ਕਿ ਉਹ ਆਪਣੇ ਕੈਂਡੀਡੇਟਸ ਨੂੰ ਜਿਤਾ ਪਾਣ। ਔਰ ਅੱਗੇ ਦੇ ਜਿਹੜੇ 5 ਕੈਂਡੀਡੇਟ ਸਿਲੈਕਟ ਕਰਨੇ ਨੇ, ਉਹਦੇ ਵਿੱਚ ਵੀ ਹੁਣ ਮੁੱਖ ਮੰਤਰੀ ਨੂੰ ਇੱਕ ਤਰੀਕੇ ਨਾਲ ਫ੍ਰੀ ਹੈਂਡ ਮਿਲ ਗਿਆ ਲੱਗਦਾ ਹੈ। ਪਰ ਹਾਂ, ਜ਼ਿੰਮੇਵਾਰੀਆਂ ਵੱਡੀਆਂ ਔਰ ਇਸ ਮੁੱਦੇ ਦੇ ਉੱਤੇ ਵਿਰੋਧੀ ਪਾਰਟੀਆਂ, ਖਾਸ ਕਰਕੇ ਅਕਾਲੀ ਦਲ ਔਰ ਭਾਜਪਾ, ਉਹ ਮੁੱਖ ਮੰਤਰੀ aam aadmi ਪਾਰਟੀ ਨੂੰ ਕਿਸ ਤਰੀਕੇ ਨਾਲ ਘੇਰਦੀ ਹੈ, ਕਿਉਂਕਿ ਅੱਜ ਸਵੇਰੇ ਤੋਂ ਲਗਾਤਾਰ bjp ਦੇ ਵੱਡੇ ਜਿਹੜੇ ਪ੍ਰਵਕਤਾ ਹੈਗੇ ਨੇ, ਉਹਨਾਂ ਨੇ ਆ ਕੇ ਇਸ ਐਕਸ਼ਨ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿੰਨਾ ਕੁ ਜਸਟੀਫਾਈ ਕਰ ਪਾਏ ਨੇ ਇਹ ਤੇ ਨਹੀਂ ਪਤਾ, ਪਰ ਦੂਜੇ ਪਾਸੇ aam aadmi ਪਾਰਟੀ ਜਦ ਇਸ ਗੱਲ ਦੇ ਵਿਤਕਰੇ, ਅਨਿਆਏ ਜਾਂ ਇਹ ਸਾਰੀ ਗੱਲਾਂ ਕਰਦੇ ਨੇ, ਉਹਨਾਂ ਦਾ ਨੈਰੇਟਿਵ ਹਜੇ ਸੈੱਟ ਹੋਣਾ ਬਾਕੀ ਹੈ। ਪਰ ਹਾਂ, ਕੁਝ ਚੇਂਜਸ ਨਜ਼ਰ ਆਉਂਦੇ ਨੇ ਔਰ ਪੰਜਾਬ ਦਾ ਇੱਕ ਵਰਗ ਇਹਨੂੰ ਧੱਕਾ ਵੀ ਕਹਿ ਰਿਹਾ। ਇਸ ਧੱਕੇ ਦੇ ਮਾਮਲੇ ਦੇ ਵਿੱਚ ਕੀ aam aadmi ਪਾਰਟੀ ਨੂੰ ਕੋਈ ਸਿੰਪਥੀ ਮਿਲੇਗੀ ਪੰਜਾਬ ਦੇ ਵਿੱਚ? ਹਜੇ ਇਹ ਸਿਰਫ ਸਵਾਲ ਹੈ। ਇਸ ਸਵਾਲ ਦਾ ਜਵਾਬ ਆਉਣ ਵਾਲੇ ਦਿਨਾਂ ਦੇ ਵਿੱਚੋਂ ਜਦ ਕੈਂਪੇਨ ਪੰਜਾਬ ਦੇ ਵਿੱਚ ਭਖ ਜਾਏਗਾ, ਤਦ ਤੁਸੀਂ ਉਸ ਗੱਲ ਨੂੰ ਮਹਿਸੂਸ ਕਰ ਸਕਦੇ ਹੋ।
ਰਜੀਵ ਭਾਸਕਰ ਜੀ, ਸੁਨੀਲ ਜਾਖੜ ਔਰ ਸੁਖਬੀਰ badal ਦੇ ਬਿਆਨ ਵੀ ਨੇ। ਸੁਖਬੀਰ badal ਕਹਿੰਦੇ ਨੇ ਕਿ delhi ਦੀ ਤਰਜ਼ ਤੇ ਪੰਜਾਬ ਦੇ ਵਿੱਚ ਵੀ ਜਿਹੜੀ ਐਕਸਾਈਜ਼ ਪਾਲਿਸੀ ਹੈ ਉਹਦੇ ਤੇ ਸਵਾਲ ਨੇ, ਔਰ ਸੁਖਬੀਰ badal ਕਹਿ ਰਹੇ ਨੇ ਕਿ ਜੋ ਹਾਲ ਅਰਵਿੰਦ kejariwal ਦਾ ਹੋਇਆ, ਉਸੇ ਤਰ੍ਹਾਂ ਦੀਆਂ ਸਥਿਤੀਆਂ ਦਾ ਸਾਹਮਣਾ ਭਗਵੰਤ ਮਾਨ ਨੂੰ ਵੀ ਕਰਨਾ ਪਏਗਾ ਅਗਰ ਜਾਂਚ ਹੁੰਦੀ ਹੈ। ਔਰ ਸੁਨੀਲ ਜਾਖੜ ਵੀ ਜਾਂਚ ਦੀ ਮੰਗ ਪੰਜਾਬ 'ਚ ਐਕਸਾਈਜ਼ ਪਾਲਿਸੀ ਦੀ ਤੋਰ ਰਹੇ ਨੇ। ਸੋ ਸੁਨੀਲ ਜਾਖੜ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ badal, ਇਹ ਦੋਵੇਂ ਅਰਵਿੰਦ kejariwal ਦੀ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦਾ ਪੰਜਾਬ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਪੋਲਿਟਿਕਸ ਕਰਨ ਦਾ, ਲੋਕਾਂ 'ਚ ਜਾਣ ਦਾ ਰਵੱਈਆ ਕਿਸ ਤਰ੍ਹਾਂ ਦਾ ਹੋਏਗਾ? ਕਿੰਨੇ ਕੁ ਹਮਲਾਵਰ ਹੋਣਗੇ ਔਰ ਕਿੰਨੇ ਕੁ ਕੌਨਫੀਡੈਂਟ ਹੋਣਗੇ ਕਿ ਸਾਡੇ ਲਈ ਇਹ ਮੌਕਾ ਹੈ?
ਜਿਸ ਤਰੀਕੇ ਨਾਲ ਸੁਨੀਲ ਜਾਖੜ ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਸਭ ਤੋਂ ਪਹਿਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਉਸ ਗਾਣੇ ਦੇ ਉੱਤੇ ਇੱਕ ਤੰਜ ਕੱਸਿਆ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਨੂੰ ਪਤਾ ਸੀਗਾ ਕਿ ਦੇਰ ਸ਼ਾਮ ਨੂੰ kejariwal ਉਹਨਾਂ ਨੇ ਅਰੈਸਟ ਹੋ ਜਾਣਾ, ਤੇ ਉਹ ਗਾਣੇ ਦੇ ਜਿਹੜੇ ਬੋਲ ਵੀ ਸੀ ਉਹ ਵੀ ਇਸ ਤਰੀਕੇ ਨਾਲ ਲੱਗਦੇ ਸੀ ਵੀ ਹੁਣ ਹਿੰਦੁਸਤਾਨ ਆਜ਼ਾਦ ਹੋ ਗਿਆ ਜਾਂ ਫਿਰ ਮੁੱਖ ਮੰਤਰੀ ਆਜ਼ਾਦ ਹੋ ਗਏ ਜਾਂ ਆਜ਼ਾਦ ਹੋਣ ਵਾਲੇ ਨੇ, ਤੇ ਇਸ ਤਰ੍ਹਾਂ ਦੇ ਬੋਲ ਸੀਗੇ, ਬੇੜੀ ਦਾ ਮੱਲਾਹ ਹੁਣ ਨਹੀਂ ਰਿਹਾ। ਔਰ ਉਸ ਤੋਂ ਬਾਅਦ ਉਹ ਆਪਣੀ ਗੱਲ ਨੂੰ ਅੱਗੇ ਵਧਾਉਂਦੇ ਹੋਏ delhi punjab ਦੀ ਐਕਸਾਈਜ਼ ਪਾਲਿਸੀ, ਕਿਉਂਕਿ ਅਕਸਰ kejariwal ਜਾਂ ਫਿਰ ਹਰਪਾਲ ਚੀਮਾ ਉਹਨਾਂ ਵੀ ਇਹ ਗੱਲ ਕਹਿੰਦੇ ਸੀਗੇ ਕਿ delhi ਦੀ ਉਸ ਰਿਜੈਕਟਡ ਪਾਲਿਸੀ ਨੂੰ ਹੂਬਹੂ punjab ਦੇ ਵਿੱਚ ਇੰਪਲੀਮੈਂਟ ਕੀਤਾ ਗਿਆ ਔਰ punjab ਦੇ ਵਿੱਚ ਰੈਵਨਿਊ 9000 10,000 ਕਰੋੜ ਦੇ ਕਰੀਬ ਹੋ ਗਿਆ। ਯਾਨੀ ਉਸ ਪਾਲਿਸੀ ਦੇ ਉੱਤੇ ਪਹਿਲੇ ਉਂਗਲ ਪਾਰਲੀਮੈਂਟ ਦੇ ਵਿੱਚ ਵੀ ਹਰਸਿਮਰਤ kaur badal ਉਹਨਾਂ ਨੇ ਉਠਾਈ ਸੀਗੀ ਔਰ ਇਸ ਗੱਲ ਦੀ ਇਨਵੈਸਟੀਗੇਸ਼ਨ ਮੰਗੀ ਸੀ। ਅੱਜ ਸੁਨੀਲ ਜਾਖੜ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਤਮਾਮ ਕਾਂਗਰਸੀਆਂ ਨੂੰ ਜਿਨ੍ਹਾਂ ਨੇ ਪਹਿਲੇ ਮਨੀਸ਼ ਸਿਸੋਦੀਆ ਉਹਨਾਂ ਨੂੰ ਦੇ ਅਰੈਸਟ ਨੂੰ welcome ਕੀਤਾ ਸੀਗਾ ਔਰ ਇਸ ਐਕਸਾਈਜ਼ ਪਾਲਿਸੀ ਜਿਹੜੀ punjab ਦੀ ਆ ਉਹਦੇ ਵਿੱਚ ਜਾਂਚ ਦੀ ਮੰਗ ਕੀਤੀ ਸੀਗੀ, ਕਹਿੰਦੇ ਕੱਲ 12 ਵਜੇ ਦਾ ਟਾਈਮ ਹੈ, ਇਲੈਕਸ਼ਨ ਕਮਿਸ਼ਨ ਨੂੰ ਆਪਾਂ ਅਪਰੋਚ ਕਰ ਰਹੇ ਹਾਂ ਔਰ ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਉਹ ਤਮਾਮ ਕਾਂਗਰਸੀ ਜਿਹੜੇ ਪਹਿਲੇ punjab ਦੀ ਐਕਸਾਈਜ਼ ਪਾਲਿਸੀ ਦੀ ਇਨਵੈਸਟੀਗੇਸ਼ਨ ਦੀ ਮੰਗ ਕਰ ਰਹੇ ਸੀ ਉਹ ਵੀ ਸਾਡੇ ਨਾਲ ਆਉਣ ਤੇ ਅਸੀਂ ਇਸ ਇਨਵੈਸਟੀਗੇਸ਼ਨ ਦੀ ਮੰਗ ਕਰੀਏ। ਨਹੀਂ ਤੇ ਅਗਰ ਉਹ ਮੇਰਾ ਸੱਦਾ ਜਾਂ ਇਸ ਮੌਕੇ ਦੇ ਉੱਤੇ ਸਾਡੇ ਨਾਲ ਨਹੀਂ ਆਉਂਦੇ ਤੇ ਇਹ ਮੰਨਿਆ ਜਾਏਗਾ ਕਿ congress ਦੀ ਤੇ aam aadmi ਪਾਰਟੀ ਦੀ ਮਿਲੀ ਭੁਗਤ ਹੈ। ਜਿਸ ਐਕਸਾਈਜ਼ ਪਾਲਿਸੀ ਦੇ ਉੱਤੇ ਐਲੀਗੇਸ਼ਨ ਲੱਗ ਰਹੇ ਨੇ ਕਿ ਉਹਦੇ ਜ਼ਰੀਏ ਪਾਰਟੀ ਫੰਡ ਇਕੱਠਾ ਕੀਤਾ ਗਿਆ ਹੈ, ਉਸ ਪਾਰਟੀ ਫੰਡ ਦੀ ਦੁਰਵਰਤੋਂ aam aadmi ਪਾਰਟੀ ਤੇ congress ਦੋਨੋਂ punjab ਦੇ ਇਲੈਕਸ਼ਨ ਦੇ ਵਿੱਚ ਕਰਨਗੀਆਂ। ਚਲੋ ਹੁਣ ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਕਿੰਨਾ ਕੁ ਹੈਗਾ ਕਿ punjab ਦੀ ਐਕਸਾਈਜ਼ ਪਾਲਿਸੀ ਦੀ ਇਨਵੈਸਟੀਗੇਸ਼ਨ ਦੇ ਮੁੱਦੇ ਦੇ ਉੱਤੇ ਈਡੀ ਨੂੰ ਕੋਈ ਆਰਡਰ ਕਰੇ, ਲੇਕਿਨ ਇਹ ਇੱਕ ਇਲੈਕਸ਼ਨ ਦਾ ਮੁੱਦਾ ਤਿਆਰ ਕਰਨ ਦੀ ਕੋਸ਼ਿਸ਼ ਭਾਜਪਾ ਜਾਂ ਸੁਨੀਲ ਜਾਖੜ ਉਹਨਾਂ ਦੀ ਜ਼ਰੂਰ ਹੈਗੀ ਹੈ, ਜਿਹਦੇ ਰਾਹੀਂ ਇੱਕ ਤੀਰ ਤੋਂ ਦੋ ਨਿਸ਼ਾਨੇ ਮਾਰੇ ਜਾ ਸਕਣ, ਇੱਕ ਤੇ aam aadmi ਪਾਰਟੀ, ਦੂਜਾ congress, ਕਿਉਂਕਿ congress ਸ਼ੁਰੂ ਤੋਂ ਇਸ ਮੁੱਦੇ ਨੂੰ ਉਠਾ ਰਹੀ ਸੀ। ਜੇ ਹੁਣ congress ਇਸ ਮੁੱਦੇ ਦੇ ਉੱਤੇ ਕੁਝ ਨਹੀਂ ਬੋਲਦੀ ਤੇ ਫਿਰ ਸੁਨੀਲ ਜਾਖੜ ਜਾਂ bjp ਨੂੰ, ਦੋਨੋਂ ਪਾਰਟੀਆਂ ਨੂੰ ਘੇਰਨ ਦੇ ਵਿੱਚ ਮਾੜੀ ਮੋਟੀ ਜਿਹੀ ਆਸਾਨੀ ਜ਼ਰੂਰ ਹੋ ਸਕਦੀ ਹੈ।
ਦੇਖੋ, ਸੁਨੀਲ ਜਾਖੜ ਹੋਣਾਂ ਕੋਲੇ, ਸੁਨੀਲ ਜਾਖੜ ਇਸ ਮੌਕੇ ਨੂੰ ਅਵਸਰ ਦੇ ਰੂਪ 'ਚ ਤਬਦੀਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਮੈਨੂੰ ਲੱਗਦਾ। ਪਰ ਕਈ ਵਾਰੀ ਮੈਂ ਸੁਨੀਲ ਜਾਖੜ ਸਾਹਿਬ, ਦੇਖੋ ਉਮਰ ਬੜੀ ਸਿਆਣੀ ਹੈ, ਬੜੇ ਸਤਿਕਾਰਯੋਗ ਨੇ, ਪਰ ਕਈ ਵਾਰੀ ਸੁਨੀਲ ਜਾਖੜ ਸਾਹਿਬ ਵੀ ਮੈਨੂੰ ਬੜੇ ਕਨਫਿਊਜ਼ਨ ਵਾਲੇ ਪੋਲੀਟੀਕਲ ਲੀਡਰ ਲੱਗਦੇ ਨੇ। ਇੱਕ ਵਾਰੀ ਤਾਂ ਜਿਹੜੀ ਸਰਗਰਮ ਪੋਲਿਟਿਕਸ ਹੈ ਉਹਦੇ ਤੋਂ ਸੰਨਿਆਸ ਹੀ ਲੈ ਗਏ ਸੀ ਸੁਨੀਲ ਜਾਖੜ ਸਾਹਿਬ। ਚਲੋ ਖੁਸ਼ੀ ਹੈ, punjab ਨੂੰ ਲੋੜ ਹੈ ਇਦਾਂ ਦੇ ਲੀਡਰਾਂ ਦੀ। ਸੁਨੀਲ ਜਾਖੜ ਸਾਹਿਬ ਨੇ ਫੇਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਕੇ ਸਰਗਰਮ ਪੋਲਿਟਿਕਸ ਆਪਣੀ ਸ਼ੁਰੂ ਕੀਤੀ ਹੈ। ਪਰ ਕਈ ਗੱਲਾਂ ਇਹੋ ਜਿਹੀਆਂ ਕਰਦੇ ਨੇ, ਜਿਵੇਂ ਪ੍ਰੋਫੈਸਰ ਨਿਰਮਲ ਜੌੜਾ ਉਹਨਾਂ ਦੀ ਜਿਹੜੀ ਉਹਨਾਂ ਨੇ ਉਹਨਾਂ ਦੇ ਉੱਤੇ ਜਿਹੜੇ ਤੰਜ ਕਸੇ ਸੀ, ਸੋ ਉਹ ਨਹੀਂ ਕੱਸਣੇ ਚਾਹੀਦੇ ਸੀ। ਔਰ ਜਿਸ ਤਰ੍ਹਾਂ ਨਾਲ ਮੈਨੂੰ ਹਮੇਸ਼ਾ ਯਾਦ ਆਉਂਦਾ, ਜਿਸ ਤਰ੍ਹਾਂ ਨਾਲ ਚੰਡੀਗੜ੍ਹ ਦੇ ਵਿੱਚ ਉਸ ਆਡੀਟੋਰੀਅਮ ਦੀ ਗੱਲ ਸੀ, ਰਵਿੰਦਰਨਾਥ ਟੈਗੋਰ ਜੀ ਨਾਲ ਸੰਬੰਧਿਤ ਟੈਗੋਰ ਆਡੀਟੋਰੀਅਮ ਦੀ ਗੱਲ ਸੀ, ਉਹਦੇ ਉੱਪਰ ਵੀ ਸੁਨੀਲ ਜਾਖੜ ਸਾਹਿਬ ਦੀਆਂ ਟਿੱਪਣੀਆਂ ਬਹੁਤੇ ਲੋਕਾਂ ਨੂੰ ਜ਼ਿਆਦਾ ਪਸੰਦ ਨਹੀਂ ਆਈਆਂ। ਪਰ ਐਕਸਾਈਜ਼ ਪਾਲਿਸੀ ਦੇ ਮਸਲੇ ਤੇ ਸਿਆਸੀ ਲੜਾਈ ਸੁਨੀਲ ਜਾਖੜ ਸਾਹਿਬ ਲੜ ਲੈਣਗੇ punjab 'ਚ, ਮੈਨੂੰ ਨਿੱਜੀ ਤੌਰ ਤੇ ਆਪਣੇ ਭਾਸਕਰ ਸਾਹਿਬ ਇਹਦਾ ਭਰੋਸਾ ਘੱਟ ਜਿਹਾ ਲੱਗਦਾ, ਕਿਉਂਕਿ ਮੈਨੂੰ ਪਿਛਲੇ ਸਮਿਆਂ 'ਚ ਵੀ ਸੁਨੀਲ ਜਾਖੜ ਸਾਹਿਬ ਨੇ ਕਿਸੇ ਮੁੱਦੇ ਨੂੰ ਅੰਦੋਲਨ ਬਣਾਇਆ ਹੋਵੇ ਕੋਈ ਮੈਨੂੰ ਇੰਨਾ ਨਜ਼ਰ ਨਹੀਂ ਆਇਆ। ਉਂਝ ਬੜੇ ਕਾਬਲ ਨੇ ਸੁਨੀਲ ਜਾਖੜ ਸਾਹਿਬ, ਦੇਖੋ ਉਹਨਾਂ ਦੇ ਪਿਤਾ ਜੀ ਵੀ ਕਿੱਡੇ ਵੱਡੇ ਲੀਡਰ ਸੀ। ਸੋ ਸੁਨੀਲ ਜਾਖੜ ਨੂੰ punjab ਦੀ ਪੋਲਿਟਿਕਸ ਚੋਂ ਮਾਈਨਸ ਤਾਂ ਨਹੀਂ ਕੀਤਾ ਜਾ ਸਕਦਾ, ਪਰ ਅੰਦੋਲਨ ਕੋਈ ਵੱਡਾ ਪਿਛਲੇ ਸਮੇਂ 'ਚ ਸੁਨੀਲ ਜਾਖੜ ਸਾਹਿਬ ਨੇ ਕੋਈ ਚਲਾਇਆ ਹੋਵੇ, ਉਹਦੇ ਮੱਦੇਨਜ਼ਰ ਮੈਨੂੰ ਲੱਗਦਾ ਨਹੀਂ ਕਿ ਐਕਸਾਈਜ਼ ਪਾਲਿਸੀ ਦੇ ਮਾਮਲੇ ਨੂੰ ਸੁਨੀਲ ਜਾਖੜ ਕੋਈ ਵੱਡਾ ਮੁੱਦਾ ਬਣਾ ਲੈਣਗੇ। ਹਾਂ, congress ਦਾ ਰੁਖ ਕਿਹੋ ਜਿਹਾ ਰਹਿ ਸਕਦਾ ਹੈ ਅਰਵਿੰਦ kejariwal ਦੀ ਗ੍ਰਿਫਤਾਰੀ ਤੋਂ ਬਾਅਦ punjab ਦੇ ਸੰਗਠਨ ਦਾ? ਕੀ punjab ਦਾ ਸੰਗਠਨ ਵੀ ਇਹ ਮਹਿਸੂਸ ਕਰ ਰਿਹਾ ਹੈ ਕਿ ਅਗਰ ਅਸੀਂ ਆਪ ਨਾਲ ਹੁਣ ਇਕੱਠੇ ਹੋ ਜਾਈਏ ਤੇ punjab 'ਚ ਗੱਲ ਬਣ ਜੂ? ਕਿਉਂਕਿ ਜਿਹੜੇ ਇੰਟਰਨਲ ਸਰਵੇਖਣ ਨੇ, ਇੰਟਰਨਲ ਸਰਵੇਖਣ congress ਪਾਰਟੀ ਨੂੰ ਖੁਸ਼ੀ ਨਹੀਂ ਦੁੱਖ ਹੀ ਦੇ ਰਹੇ ਨੇ। ਔਰ ਦੂਸਰਾ, ਬੜੀਆਂ ਵਿਚਿੱਤਰ ਸਥਿਤੀਆਂ ਨੇ। navjot Singh sidhu commentary ਕਰਨ ਚਲੇ ਗਏ ਨੇ, ਅੱਜ ਸ਼ਾਮ ਨੂੰ ਉਹਨਾਂ ਦੀ ਕਮੈਂਟਰੀ ਆਏਗੀ। ਹਾਲਾਂਕਿ ਉਹ ਕੁਝ ਕੈਂਡੀਡੇਟਾਂ ਦੇ ਖਿਲਾਫ ਪ੍ਰਚਾਰ ਦੇ ਹੱਕ 'ਚ ਪ੍ਰਚਾਰ ਕਰਨਗੇ, ਪਰ ਉਹ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਤੋਂ ਬਾਅਦ। ਚਰਨਜੀਤ ਚੰਨੀ ਔਰ navjot Singh sidhu, ਇਹ ਦੋਵੇਂ ਕਿਰਦਾਰਾਂ ਨੂੰ punjab ਦੇ congress ਦੇ ਮੌਜੂਦਾ ਸੰਗਠਨ ਨੇ ਚੰਗੇ ਤਰੀਕੇ ਨਾਲ ਵਰਤਿਆ ਨਹੀਂ। ਚਰਨਜੀਤ ਚੰਨੀ ਹੋਣਾ ਦੀ ਵੀ ਅੱਜ ਦੇ ਸਮੇਂ 'ਚ punjab ਦੇ ਦੁਆਬਾ ਖੇਤਰ 'ਚ ਭੂਮਿਕਾ ਨੂੰ ਨਕਾਰਿਆ ਨਹੀਂ ਜਾ ਸਕਦਾ। ਉੱਥੇ ਉਹਨਾਂ ਦੀ ਅੱਜ ਵੀ, ਜਿਹਨੂੰ punjabi 'ਚ ਕਹਿੰਦੇ ਆ ਨਾ, ਫੁੱਲ ਚੜਾਈ ਹੈ, ਤੇ navjot Singh sidhu ਦੀ ਵੀ ਫੁੱਲ ਚੜਾਈ ਹੈ punjab ਦੀ ਸਿਆਸਤ ਦੇ ਵਿੱਚ। ਹੁਣ ਸੰਗਠਨ ਨੇ ਇਹ ਦੋਵੇਂ ਲੀਡਰਾਂ ਨੂੰ ਓਨੀ ਤਵੱਜੋ ਦਿੱਤੀ ਨਹੀਂ। navjot Singh sidhu ਨੇ ਤਾਂ ਚਲੋ ਕਮੈਂਟਰੀ ਵੀ ਉਹਨਾਂ ਦੀ ਜ਼ਰੂਰਤ ਸੀ ਇਹਨਾਂ ਦਿਨਾਂ ਦੇ ਵਿੱਚ, ਉਹ ਚਲੇ ਗਏ, ਪਰ ਚਰਨਜੀਤ ਚੰਨੀ ਅਗਰ ਉਮੀਦਵਾਰ ਬਣ ਜਾਂਦੇ ਨੇ ਔਰ ਇਹਨਾਂ ਦੋਨਾਂ ਲੀਡਰਾਂ ਨੇ ਅਗਰ ਖੁੱਲ੍ਹ ਕੇ ਸੰਗਠਨ ਲਈ ਪ੍ਰਚਾਰ ਨਹੀਂ ਕੀਤਾ, ਫਿਰ ਸੰਗਠਨ ਕੋਲੇ ਬਚਦਾ ਕੀ ਹੈ? ਬਚਦਾ ਕੀ ਹੈ ਸੰਗਠਨ ਕੋਲੇ, ਭਾਸਕਰ ਸਾਹਿਬ?
ਦੇਖੋ, ਸਭ ਤੋਂ ਵੱਡੀ ਗੱਲ ਤੇ ਹੈਗੀ ਹੈ ਕਿ congress ਤੇ aam aadmi ਪਾਰਟੀ ਦੀ ਜਿਹੜੀ ਨੂਰਾ ਕੁਸ਼ਤੀ punjab ਦੇ ਵਿੱਚ ਚੱਲ ਰਹੀ ਸੀ ਨਾ, ਉਹਦੇ ਉੱਤੇ ਸੁਨੀਲ ਜਾਖੜ ਉਹਨਾਂ ਦੀ ਉਹ ਸਟੇਟਮੈਂਟ ਤੋਂ ਜ਼ਰੂਰ ਅਸਰ ਪਏਗਾ, ਕਿਉਂਕਿ ਹੁਣ ਅਗਰ ਕਾਂਗਰਸੀ ਐਕਸਾਈਜ਼ ਪਾਲਿਸੀ ਦੀ ਇਨਵੈਸਟੀਗੇਸ਼ਨ ਦੀ ਮੰਗ ਨੂੰ ਸਮਰਥਨ ਨਹੀਂ ਦਿੰਦੇ ਤੇ ਫਿਰ ਉਹ ਜਿਹੜੇ ਪਹਿਲੇ ਦਿੱਤੇ ਹੋਏ ਬਿਆਨ ਸੀ ਉਹਨਾਂ ਬਿਆਨਾਂ ਦੇ ਉੱਤੇ ਕਿਸ ਤਰ੍ਹਾਂ ਖੜਨਗੇ? navjot Singh sidhu ਉਹਨਾਂ ਦੀ ਗੱਲ ਕੀਤੀ, navjot Singh sidhu ਉਹਨਾਂ ਨੇ ਵੀ ਇਸ ਐਕਸਾਈਜ਼ ਪਾਲਿਸੀ ਦੇ ਉੱਤੇ ਅਕਸਰ ਆਬਜੈਕਸ਼ਨ ਉਠਾਏ ਨੇ ਔਰ ਇਹ ਮੰਗ ਵੀ ਕੀਤੀ ਸੀ ਉਹਨਾਂ ਨੇ ਕਿ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਹੁਣ ਭਾਵੇਂ navjot Singh sidhu ਉਹਨਾਂ ਅੱਜ ਸ਼ਾਮ ਨੂੰ ਕਮੈਂਟਰੀ ਕਰ ਰਹੇ ਹੋਣਗੇ, ਹੁਣ ਇਸ ਮੁੱਦੇ ਦੇ ਉੱਤੇ ਵੀ ਉਹਨਾਂ ਨੂੰ ਕੋਈ ਨਾ ਕੋਈ ਕਮੈਂਟ ਦੇਣਾ ਹੀ ਪਏਗਾ ਕਿ ਜਦ ਸੁਨੀਲ ਜਾਖੜ ਉਹਨਾਂ ਇਹ ਮੰਗ ਕਰ ਰਹੇ ਨੇ ਕਿ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ punjab ਦੀ ਐਕਸਾਈਜ਼ ਪਾਲਿਸੀ ਦੇ ਉੱਤੇ, ਫਿਰ ਕੋਈ ਕਮੈਂਟ navjot Singh sidhu ਦਾ ਨਾ ਆਏ, ਇਹ ਵੀ ਇੱਕ ਅਜੀਬ ਜਿਹੀ ਗੱਲ ਹੈਗੀ ਹੈ। ਜਿਸ ਤਰ੍ਹਾਂ ਅਸੀਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਉਸ ਸਟੈਂਡ ਦੀ ਗੱਲ ਕਰ ਰਹੇ ਹਾਂ। ਹੁਣ punjab ਦੇ ਵਿੱਚ ਇਹ ਸਥਿਤੀ ਤੇ ਹੈ ਕਿ congress ਆਪਣੇ ਇਲੈਕਸ਼ਨ ਸਟੀਮ ਨੂੰ ਉਹ ਬੜਾ ਇੱਕ ਕੈਂਪੇਨ ਸਟੀਮ ਨੂੰ ਬੜਾ ਲੂਜ਼ ਜਿਹੀ ਕਰ ਰਹੀ ਹੈ। ਉਹਨਾਂ ਦੀ ਗੱਲਾਂ ਤੋਂ ਇਹ ਸਮਝ ਨਹੀਂ ਆ ਰਿਹਾ ਕਿ ਉਹ aam aadmi ਪਾਰਟੀ ਦੇ ਖਿਲਾਫ ਅਟੈਕ ਕਰਨ, ਸੁਨੀਲ ਜਾਖੜ ਉਹਨਾਂ ਦੇ ਖਿਲਾਫ ਅਟੈਕ ਕਰਨ ਜਾਂ bjp ਦੇ ਖਿਲਾਫ ਕਰਨ ਜਾਂ ਅਕਾਲੀ ਦਲ ਦੇ ਖਿਲਾਫ ਕਰਨ। ਹੁਣ ਸਾਰਿਆਂ ਨੂੰ ਜਦ ਤੁਸੀਂ ਆਪਣਾ ਦੁਸ਼ਮਣ ਬਣਾ ਲੈਂਦੇ ਹੋ ਤੇ ਫਿਰ ਅੱਗੇ ਚੱਲ ਕੇ ਤੁਹਾਨੂੰ ਘਾਟਾ ਹੋਣਾ ਲਾਜ਼ਮੀ ਹੁੰਦਾ ਹੈ, ਕਿਉਂਕਿ ਰਾਜਨੀਤੀ ਦੇ ਵਿੱਚ ਜੇ ਫੋਰ ਕਾਰਨਰ ਕੰਟੈਸਟ ਹੋਏ ਉਹਦੇ ਵਿੱਚ ਤੁਹਾਨੂੰ ਦੁਸ਼ਮਣ ਚੁਣਨੇ ਪੈਂਦੇ ਨੇ ਕਿ ਕਿਹਦੇ ਉੱਤੇ ਸਭ ਤੋਂ ਪਹਿਲੀ ਉਂਗਲ ਉਠਾਓ ਜਿਹਦੇ ਰਾਹੀਂ ਉਹਦੇ ਵੋਟ ਕੱਟ ਕੇ ਤੁਹਾਡੇ ਵੋਟਾਂ ਦੇ ਵਿੱਚ ਟਰਾਂਸਫਰ ਹੋਣ।
ਇਹ ਇੱਕ ਸਥਿਤੀ congress ਵਾਸਤੇ punjab ਦੇ ਵਿੱਚ ਬਣੀ ਹੋਈ ਹੈ ਔਰ ਇਹੀ ਕਾਰਨ ਹੈਗਾ ਕਿ ਸੁਸ਼ੀਲ ਰਿੰਕੂ ਉਹਨਾਂ ਦੀ ਵੀ ਕੱਲ੍ਹ ਪਰਸੋਂ ਸਟੇਟਮੈਂਟ ਆਈ ਸੀਗੀ ਕਿ ਹੁਣ punjab ਦੇ ਵਿੱਚ congress ਤੇ aam aadmi ਪਾਰਟੀ ਦਾ ਅਲਾਇੰਸ ਵੀ ਹੋ ਜਾਣਾ ਚਾਹੀਦਾ ਹੈ। ਇਸ ਮੁੱਦੇ ਦੇ ਉੱਤੇ ਹਾਈ ਕਮਾਨ ਦੀ ਵੀ ਕੋਈ ਰਾਏ ਬਣਦੀ ਨਜ਼ਰ ਆ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਜਦ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕੀਤੀ ਸੀ ਕਿ delhi ਦੇ ਵਿੱਚ congress ਦੀ ਤੇ aam aadmi ਪਾਰਟੀ ਦੀ ਹਾਈ ਕਮਾਨ ਦੀ ਇਸ ਮੁੱਦੇ ਦੇ ਉੱਤੇ meeting ਚੱਲ ਰਹੀ ਹੈ, ਉਹਦੇ ਵਿੱਚ ਕੋਈ ਫੈਸਲਾ ਹਜੇ ਤੱਕ ਲਿੱਤਾ ਗਿਆ ਹੈ, ਨਹੀਂ ਲਿੱਤਾ ਗਿਆ, ਲੇਕਿਨ congress ਦੇ ਲੀਡਰ ਦੇ punjab ਦੇ ਲੀਡਰਾਂ ਦੀ ਚੁੱਪੀ ਇਹਨਾਂ ਮੁੱਦਿਆਂ ਦੇ ਉੱਤੇ ਉਹ ਸਭ ਕੁਝ ਇੱਕ ਤਰੀਕੇ ਨਾਲ ਐਕਸਪੋਜ਼ ਕਰ ਦੇਗੀ ਕਿ delhi ਦੇ ਵਿੱਚ ਇੱਦਾਂ ਦੀ ਕੋਈ ਗੱਲ ਇਹਨਾਂ ਨੂੰ ਕਨਵੇ ਕੀਤੀ ਗਈ ਹੈ ਕਿ ਨਹੀਂ ਕੀਤੀ ਗਈ ਹੈ, ਜਾਂ ਫਿਰ aam aadmi ਪਾਰਟੀ ਦੇ ਖਿਲਾਫ ਜਾਂ kejariwal ਉਹਨਾਂ ਦੀ ਗ੍ਰਿਫਤਾਰੀ ਦੇ ਸਮਰਥਨ ਦੇ ਵਿੱਚ ਜੇ punjab ਦੇ ਕਾਂਗਰਸੀਆਂ ਦੀ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਫਿਰ ਇਹ ਅਲਾਇੰਸ ਜਾਂ ਨੂਰਾ ਕੁਸ਼ਤੀ ਉਹ ਵੀ ਐਕਸਪੋਜ਼ ਹੋ ਜਾਏਗੀ।
ਰਾਜੀਵ ਜੀ, ਸ਼੍ਰੋਮਣੀ ਅਕਾਲੀ ਦਲ ਕੋਰ ਕਮੇਟੀ ਦੇ ਜ਼ਰੀਏ ਬੜੀਆਂ ਅਹਿਮ ਵਿਚਾਰਾਂ ਕਰ ਰਿਹਾ ਹੈ। ਇੱਕ ਪੱਖ ਅਕਾਲੀ ਦਲ ਦੇ ਵਿੱਚ ਧੜਾ ਉਹ ਹੈ ਜਿਹੜੇ ਚਾਹੁੰਦੇ ਨੇ ਕਿ bjp ਨਾਲ ਸਮਝੌਤਾ ਨਾ ਕਰੀਏ, ਕੁਝ ਲੀਡਰ ਕਰਨਾ ਵੀ ਚਾਹੁੰਦੇ ਨੇ। ਹਾਲਾਂਕਿ ਕੁਝ ਲੀਡਰ ਉਹ ਵੀ ਨੇ ਜਿਨ੍ਹਾਂ ਨੇ ਆਪ ਇਲੈਕਸ਼ਨ ਲੜਨੀ ਹੈ ਜਾਂ ਉਹਨਾਂ ਦੇ ਪਰਿਵਾਰ ਚੋਂ ਕਿਸੇ ਨੇ ਲੜਨੀ ਹੈ, ਉਹਨਾਂ ਦੀ ਕੋਸ਼ਿਸ਼ ਵੀ ਹੈ ਵੀ ਜੇ ਸਮਝੌਤਾ ਹੋ ਜੇ ਤੇ ਅਸੀਂ ਤਕੜੇ ਹੋ ਜਾਵਾਂਗੇ। ਕੁਝ ਲੀਡਰ ਜਦੋਂ 27 ਦੀ ਪੋਲਿਟਿਕਸ ਜਾਂ ਅਕਾਲੀ ਪੋਲਿਟਿਕਸ ਦੀ ਗੱਲ ਕਰਦੇ ਨੇ, ਉਹ ਕਹਿੰਦੇ ਜੇ ਅਸੀਂ ਨਾ ਕਰੀਏ, ਜੇ ਅਸੀਂ bjp ਨਾਲ ਸਮਝੌਤਾ ਕਰ ਗਏ ਕਿਤੇ ਸਾਡਾ ਹੋਰ ਨੁਕਸਾਨ ਨਾ ਹੋ ਜੇ, ਅਸੀਂ ਪਹਿਲਾਂ ਹੀ 3 ਸੀਟਾਂ ਤੇ ਆਏ ਹਾਂ। ਹੁਣ ਤੁਹਾਡੀ ਨਜ਼ਰ 'ਚ ਅਕਾਲੀ ਦਲ ਦੇ ਵਿੱਚ ਕਿਹੜੀ ਸੋਚ ਹਾਵੀ ਰਹੂਗੀ, bjp ਨਾਲ ਸਮਝੌਤਾ ਕਰਨ ਵਾਲੀ ਜਾਂ ਸਮਝੌਤਾ ਨਾ ਕਰਨ ਵਾਲੀ? ਔਰ ਅਗਰ ਸਮਝੌਤਾ ਹੁੰਦਾ ਹੈ, ਸ਼ਾਰਟ ਟਰਮ ਗੇਨ ਅਕਾਲੀ ਦਲ ਨੂੰ ਕੀ ਹੈ ਤੇ ਲੌਂਗ ਟਰਮ ਨੁਕਸਾਨ ਕੀ ਹੈ?
ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਅਕਾਲੀ ਦਲ ਦੇ ਉਹ ਲੀਡਰ ਜਿਨ੍ਹਾਂ ਦੇ ਬਾਰੇ ਚ ਆਪਾਂ ਕਹੀਏ ਕਿ ਉਹ ਅਕਾਲੀ ਦਲ ਦੇ ਕੈਂਡੀਡੇਟ ਹੋ ਸਕਦੇ ਨੇ, ਉਹ ਤੇ ਚਾਹੁੰਦੇ ਨੇ ਕਿ ਇਹ ਸਮਝੌਤਾ ਹੋ ਜਾਏ। ਔਰ ਜਿਹੜੇ ਲੀਡਰਾਂ ਨੇ ਇਲੈਕਸ਼ਨ ਨਹੀਂ ਲੜਨਾ, ਯਾਨੀ ਆਪਾਂ ਸੈਕੰਡ ਰੈਂਕ ਦੇ ਲੀਡਰ ਵੀ ਕਹਿ ਸਕਦੇ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਔਰ ਉਹ ਇਸ ਅਲਾਇੰਸ ਦੇ ਬਹੁਤ ਖਿਲਾਫ ਨੇ। ਉਹ ਖਾਸ ਕਰਕੇ ਤਦ ਜਦ bjp ਨੇ ਕੋਈ ਹਾਂ ਪੱਖੀ ਨਾਰਾ ਨਾ ਦਿੱਤਾ ਹੋਏ ਪੰਥਕ ਮੁੱਦਿਆਂ ਦੇ ਉੱਤੇ ਔਰ ਕਿਸਾਨਾਂ ਦੇ ਮੁੱਦਿਆਂ ਦੇ ਕਿਸੇ ਸੋਲੂਸ਼ਨ ਦੇ ਉੱਤੇ। ਹਜੇ ਵੀ ਇਹ ਗੱਲ ਚੱਲਦੀ ਹੈ। ਅੱਜ ਢੀਂਡਸਾ ਸਾਹਿਬ ਦਾ ਇੱਕ ਟ੍ਰਿਬਿਊਨ ਵਰਗੀ ਵੱਡੀ ਅਖਬਾਰ ਦੇ ਵਿੱਚ ਇੱਕ ਬਿਆਨ ਛਪਿਆ ਹੋਇਆ, ਉਹ ਕਹਿੰਦੇ ਨੇ ਕਿ ਪੰਥਕ ਮੁੱਦਿਆਂ ਦੇ ਉੱਤੇ ਵੀ ਭਾਜਪਾ ਨਾਲ ਗੱਲਬਾਤ ਹੋਈ ਹੈ, ਕੋਈ ਅਨਾਉਂਸਮੈਂਟ ਏਦਾਂ ਦੀ ਕੀਤੀ ਜਾ ਸਕਦੀ ਹੈ ਕਿ ਤਾਂ ਕਿ ਅੱਗੇ ਚੱਲ ਕੇ ਉਹਨਾਂ ਮਸਲਿਆਂ ਦਾ ਹੱਲ ਕੱਢਿਆ ਜਾ ਸਕੇ। ਹੁਣ ਇਹਦੇ ਵਾਸਤੇ ਸਾਡੀ ਨਜ਼ਰ ਦੇ ਵਿੱਚ ਤੇ ਦੇਰ ਹੋ ਗਈ, ਕਿਉਂਕਿ ਜਦ 16 ਮਾਰਚ ਨੂੰ ਇਹ ਕੋਡ ਆਫ ਕੰਡਕਟ ਲੱਗ ਰਿਹਾ ਸੀ, ਉਸ ਤੋਂ ਪਹਿਲੇ ਅਗਰ ਇੱਦਾਂ ਦੀ ਕੋਈ ਅਨਾਉਂਸਮੈਂਟ ਭਾਜਪਾ ਜਾਂ ਕੇਂਦਰ ਸਰਕਾਰ ਕਰਦੀ ਤੇ ਉਸ ਗੱਲ ਦੇ ਉੱਤੇ ਤੇ ਯਕੀਨ ਹੋ ਸਕਦਾ ਸੀਗਾ। ਹੁਣ 16 ਤਰੀਕ ਤੋਂ ਬਾਅਦ ਪੰਥਕ ਮੁੱਦਿਆਂ ਦੇ ਉੱਤੇ ਅਗਰ ਕੋਈ ਹੱਲ ਦਾ ਵਾਅਦਾ ਵੀ ਕਰਦੀ ਹੈ bjp ਜਾਂ ਕੇਂਦਰ ਸਰਕਾਰ, ਤੇ ਉਹ ਵਾਅਦਿਆਂ ਦੇ ਰੂਪ ਵਿੱਚ ਤੇ ਹੋ ਸਕਦਾ ਹੈ, ਉਹ ਮੈਨੀਫੈਸਟੋ ਦੇ ਪੁਆਇੰਟ ਦੇ ਰੂਪ ਵਿੱਚ ਤੇ ਹੋ ਸਕਦਾ ਹੈ, ਪਰ ਜਦ ਇਹ ਗੱਲ ਕੀਤੀ ਜਾ ਸਕਦੀ ਸੀ ਤਦ ਇਹ ਗੱਲ ਕਿਉਂ ਨਹੀਂ ਕੀਤੀ, ਇਹ ਵੀ ਇੱਕ ਸਵਾਲ ਉਹਨਾਂ ਦੇ ਸਾਹਮਣੇ ਖੜਾ ਹੋਏਗਾ। ਔਰ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਅਕਾਲੀ ਦਲ ਦੇ ਵਿੱਚ ਵੀ ਇੱਕ ਅਨਰੈਸਟ ਹੈਗਾ ਕਿ ਅਗਰ ਇਹ ਅਰੈਸਟ ਬਿਨਾਂ ਉਹਨਾਂ ਮੁੱਦਿਆਂ ਦੇ ਉੱਤੇ ਕਿਸੇ ਹੱਲ ਦੇ ਸੁਜੈਸ਼ਨ ਤੋਂ ਬਗੈਰ ਕੀਤਾ ਗਿਆ ਤੇ ਅਕਾਲੀ ਦਲ ਨੂੰ ਹੋਰ ਵੀ ਨੁਕਸਾਨ ਹੋ ਸਕਦਾ ਹੈ। ਜਦ ਅਸੀਂ ਕਹਿੰਦੇ ਨੇ ਅਕਾਲੀ ਦਲ ਨੂੰ ਹੋਰ ਵੀ ਨੁਕਸਾਨ ਹੋ ਸਕਦਾ ਹੈ, ਤੇ ਫਿਰ ਅੱਗੇ ਹੀ ਜਿਹੜੀ ਪਾਰਟੀ ਨੁਕਸਾਨ ਵਿੱਚ ਬੈਠੀ ਹੋਏ, ਔਰ ਇਹ ਗੱਲ ਜੇ ਬਠਿੰਡਾ ਸੀਟ ਤੋਂ ਲੈ ਕੇ ਹੋਰ ਸੀਟਾਂ ਦੇ ਉੱਤੇ ਜਦ ਤੱਕ ਇਹ ਸਮਝੌਤਾ ਨਹੀਂ ਹੁੰਦਾ ਤਦ ਤੱਕ ਵਿਨਿੰਗ ਫਿਗਰ ਨਹੀਂ ਬਣਦੀ। ਇਸ ਗੱਲ ਦਾ ਗਿਆਨ bjp ਨੂੰ ਵੀ ਹੈਗਾ ਤੇ ਇਸ ਗੱਲ ਦੀ ਆਸ ਜਾਂ ਅਹਿਸਾਸ ਉਹ ਅਕਾਲੀ ਦਲ ਨੂੰ ਵੀ ਹੈਗਾ। ਹੁਣ ਇਸ ਕੋਰ ਕਮੇਟੀ meeting ਦੇ ਵਿੱਚ ਹੁੰਦਾ ਕੀ ਹੈ, ਇਹ ਦੇਖਣ ਵਾਲੀ ਗੱਲ ਹੈਗੀ ਹੈ। ਕੁਝ ਲੀਡਰਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਸਮਝੌਤਾ ਤੁਸੀਂ ਲਿਖ ਕੇ ਲੈ ਲਓ, ਨਹੀਂ ਹੋਏਗਾ। ਕੌਣ ਸੱਚਾ ਕੌਣ ਝੂਠਾ, ਕਿਹੜੀ ਗੱਲ ਕਿੱਥੇ ਤੱਕ ਪਹੁੰਚਦੀ ਹੈ, ਇਹ ਤੇ ਦੇਰ ਸ਼ਾਮ ਤੱਕ ਹੋ ਸਕਦਾ ਇਸ ਗੱਲ ਦਾ ਖੁਲਾਸਾ ਹੋ ਜਾਏ।
ਭਾਸਕਰ ਸਾਹਿਬ, ਬੜੀ ਵਿਚਿੱਤਰ ਜਿਹੀ ਸਥਿਤੀ ਹੈ। ਕਈ ਲੀਡਰਾਂ ਦੀ ਓਪੀਨੀਅਨ ਇਹ ਵੀ ਹੈ, ਉਹ ਕਹਿੰਦੇ ਵੀ ਅਗਰ ਅਕਾਲੀ bjp ਸਮਝੌਤਾ ਹੁੰਦਾ ਹੈ, bjp ਨੂੰ ਵੱਧ ਫਾਇਦਾ ਹੈ, ਅਕਾਲੀ ਦਲ ਨੂੰ ਘੱਟ ਫਾਇਦਾ ਹੈ। ਅਕਾਲੀ ਦਲ ਨੂੰ ਇੱਕ ਅੱਧੀ ਸੀਟ ਤੇ ਤਾਂ ਤਾਕਤ ਮਿਲ ਸਕਦੀ ਹੈ, ਪਰ bjp ਅਗਰ ਅਕਾਲੀ ਦਲ ਨਾਲ ਸਮਝੌਤਾ ਹੁੰਦਾ ਤੇ bjp ਜ਼ਿਆਦਾ ਲਾਭ ਖੱਟ ਜੇਗੀ। ਇਹ ਨਾ ਹੋਵੇ ਕਿ ਐਮਪੀ ਦੀ ਜਦੋਂ ਗੱਲ ਆਉਂਦੀ ਹੈ, bjp ਦੇ ਐਮਪੀ ਵੱਧ ਬਣ ਜਾਣ ਤੇ ਅਕਾਲੀ ਦਲ ਇੱਕ ਅੱਧੇ ਤੇ ਰਹਿ ਜੇ, ਤੇ ਫਿਰ 27 ਚ ਅਕਾਲੀ ਦਲ ਨੂੰ ਟਰਾਲੀ ਬਣਨਾ ਪਊਗਾ ਤੇ ਫਿਰ bjp ਟਰੈਕਟਰ ਬਣ ਜੂ। ਹਾਲਾਂਕਿ ਟਰਾਲੀ ਦੀ ਅਹਿਮੀਅਤ ਘੱਟ ਨਹੀਂ ਹੁੰਦੀ, ਪਰ ਜੋੜਾ ਟਰੈਕਟਰ ਟਰਾਲੀ ਦਾ ਹੁੰਦਾ। ਸੋ ਕਿਤੇ ਨਾ ਕਿਤੇ ਹੁਣ ਅਕਾਲੀ ਦਲ ਪੰਜਾਬ 'ਚ ਟਰੈਕਟਰ ਮੰਨਿਆ ਜਾਂਦਾ ਸੀ ਟਰਾਲੀ ਨੂੰ ਖਿੱਚਦਾ, ਫੇਰ ਕਹਿੰਦੇ bjp ਟਰੈਕਟਰ ਵਾਲੀ ਸੀਟ ਤੇ ਆਜੂ ਤੇ ਅਕਾਲੀ ਦਲ ਨੂੰ ਫਿਰ ਪਿੱਛੇ ਲੱਗਣਾ ਪਊਗਾ ਅਗਰ ਇਹ ਸਮਝੌਤਾ ਹੁੰਦਾ। ਤੁਸੀਂ ਇਹਨੂੰ ਕਿਵੇਂ ਵੇਖਦੇ ਹੋ? ਜੇ ਅੱਜ ਵੀ ਅਕਾਲੀ bjp ਸਮਝੌਤਾ ਹੁੰਦਾ ਹੈ ਤੇ ਮੌਜੂਦਾ ਸਮੇਂ 'ਚ ਜ਼ਿਆਦਾ ਫਾਇਦਾ ਕਿਹੜੀ ਪਾਰਟੀ ਦਾ ਦਿਖਦਾ?
ਇੱਕ ਤਰੀਕੇ ਨਾਲ dalla ਸਾਹਿਬ, ਜੇ ਟਰੈਕਟਰ ਨਹੀਂ ਹੋਏਗਾ ਤੇ ਟਰਾਲੀ ਇਕੱਲੀ ਕੀ ਕਰੂਗੀ? ਜੇ ਟਰਾਲੀ ਨਹੀਂ ਹੋਏਗੀ ਤੇ ਟਰੈਕਟਰ ਵੀ ਇਕੱਲਾ ਕੀ ਕਰੂਗਾ? ਹੁਣ ਇਹ ਗੱਲ ਨਹੀਂ ਹੈਗੀ ਕਿ ਟਰਾਲੀ ਕੌਣ ਤੇ ਟਰੈਕਟਰ ਕੌਣ। ਹੁਣ ਅੱਜ ਦੀ ਡੇਟ ਵਿੱਚ ਭਾਵੇਂ bjp ਜਾਂ ਫਿਰ ਅਕਾਲੀ ਦਲ ਬਹੁਤੀ ਸੀਟਾਂ ਅਗਰ ਪੰਜਾਬ ਦੇ ਵਿੱਚ ਨਹੀਂ ਜਿੱਤ ਪਾਉਂਦੀ ਤੇ ਫਿਰ ਅੱਗੇ ਚੱਲ ਕੇ ਇਸ ਅਲਾਇੰਸ ਦਾ ਵੀ ਕੋਈ ਫਾਇਦਾ ਨਹੀਂ ਹੋਣਾ। ਔਰ ਖਾਸ ਕਰਕੇ ਜੇ ਸੁਖਬੀਰ ਸਿੰਘ badal ਉਹਨਾਂ ਦੀ ਗੱਲ ਮੰਨੀਏ ਤੇ ਇੱਕ ਫੈਮਿਲੀ ਇੱਕ ਸੀਟ ਦਾ ਫਾਰਮੂਲਾ ਉਹ ਐਂ ਹੀ ਨਹੀਂ ਬਣਿਆ, ਐਂ ਹੀ ਨਹੀਂ ਅੱਗੇ ਵਧਾਇਆ ਗਿਆ। ਜੇ ਜਿੱਤ ਦੀ ਉਮੀਦ ਹੁੰਦੀ ਆਪਣੇ ਬਲਬੂਤੇ ਤੇ ਜਾਂ ਫਿਰ bjp ਦੇ ਨਾਲ ਮਿਲ ਕੇ ਵੀ, ਤੇ ਫਿਰ ਇਹ ਟਰੈਕਟਰ ਟਰਾਲੀ ਦੋਨੋਂ ਇਕੱਠੀਆਂ ਹੀ ਚੱਲਣੀ ਸੀਗੀ। ਜੇ ਇਸ ਤਰੀਕੇ ਨਾਲ ਕਿਸੇ ਬਹਿਸ ਦਾ ਹਿੱਸਾ ਅਗਰ ਸੁਖਬੀਰ ਸਿੰਘ badal ਉਹਨਾਂ ਬਣਦੇ ਨੇ ਤੇ ਫਿਰ ਹੁਣ ਜਿਹਦੇ ਵਿੱਚ ਗੱਲ ਨਿਕਲ ਕੇ ਆ ਰਹੀ ਹੈ 8-5 ਦੇ ਉੱਤੇ ਅਗਰ ਇਹ ਸਮਝੌਤਾ ਹੋਇਆ, ਉਹਨਾਂ 5 ਸੀਟਾਂ ਦੇ ਉੱਤੇ ਸ਼ਹਿਰੀ ਕਨਸਟੀਚੁਐਂਸੀ ਦੇ ਵਿੱਚ bjp ਕਾਫੀ ਚੰਗਾ ਕਰ ਰਹੀ ਹੈ, ਸਰਵੇਖਣ ਦੱਸ ਰਹੇ ਨੇ। ਔਰ ਜਦ ਤੱਕ ਕਿ ਉਹਨਾਂ ਨੂੰ ਰੂਰਲ ਸਪੋਰਟ ਨਹੀਂ ਮਿਲਦੀ ਜਾਂ ਅਕਾਲੀ ਦਲ ਦਾ ਕੁਝ ਵੋਟ ਐਡ ਨਹੀਂ ਹੁੰਦਾ, ਤਦ ਤੱਕ ਵਿਨਿੰਗ ਕੰਬੀਨੇਸ਼ਨ ਨਹੀਂ ਬਣਦਾ। ਐਦਾਂ ਦੀ ਹੀ ਸਥਿਤੀ ਅਕਾਲੀ ਦਲ ਦੀ ਵੀ ਹੈਗੀ ਹੈ। ਜੇ ਬਠਿੰਡਾ ਸੀਟ ਤੋਂ ਹਰਸਿਮਰਤ kaur badal ਉਹਨਾਂ ਇਲੈਕਸ਼ਨ ਲੜਦੇ ਨੇ ਔਰ ਬਠਿੰਡਾ ਸ਼ਹਿਰੀ ਕਨਸਟੀਚੁਐਂਸੀਜ਼ ਦੇ ਵਿੱਚੋਂ ਜੇ ਬਹੁਤੀਆਂ ਵੋਟਾਂ ਹਰਸਿਮਰਤ kaur badal ਉਹਨਾਂ ਨੂੰ ਨਹੀਂ ਮਿਲਦੀਆਂ ਤੇ ਉਹਨਾਂ ਦੀ ਵੀ ਜਿੱਤ ਮੁਸ਼ਕਿਲ ਹੋ ਸਕਦੀ ਹੈ। ਇਸ ਗੱਲ ਦਾ ਅਹਿਸਾਸ ਅਕਾਲੀ ਤੇ bjp leadership ਨੂੰ ਹੈ ਔਰ ਇਹੀ ਸਮਝੌਤਾ ਇੱਕ ਮਜਬੂਰੀ ਦੇ ਤਹਿਤ ਕੀਤਾ ਹੋਇਆ ਸਮਝੌਤਾ, ਆਪਣੀ ਮਰਜ਼ੀ ਨਹੀਂ ਚਲੇਗੀ ਇਹਦੇ ਵਿੱਚ। ਇਹ ਤੇ ਇੱਕ ਰਾਜਨੀਤਿਕ ਮਜਬੂਰੀ ਬਣ ਚੁੱਕਿਆ ਹੈ ਇਸ ਸਮਝੌਤੇ ਦੀ ਔਰ ਉਸ ਮਜਬੂਰੀ ਦੇ ਚਸ਼ਮੇ ਨਾਲ ਹੀ ਅਸੀਂ ਦੇਖਦੇ ਹਾਂ ਤੇ ਇਸ ਗੱਲ ਦੇ ਨਿਸ਼ਕਰਸ਼ ਤੇ ਪਹੁੰਚਦੇ ਹਾਂ ਕਿ ਇਹ ਸਮਝੌਤਾ ਹੋਏਗਾ ਹੀ ਹੋਏਗਾ। ਬਾਕੀ ਗੈਰ ਰਸਮੀ ਤੌਰ ਤੇ ਹੁਣੇ ਥੋੜੀ ਦੇਰ ਪਹਿਲੇ ਵੀ ਤੁਹਾਨੂੰ ਵੀ ਇੱਕ ਫੋਨ ਆਇਆ ਸੀਗਾ ਕਿਸੇ ਅਕਾਲੀ ਲੀਡਰ ਦਾ, ਜੋ ਕਹਿੰਦੇ ਸੀ ਲਿਖ ਕੇ ਲੈ ਲਓ, ਇਹ ਸਮਝੌਤਾ ਨਹੀਂ ਹੋਏਗਾ। ਹੁਣ ਗੱਲ ਲਿਖ ਕੇ ਲੈਣ ਦੀ, ਲਿਖ ਕੇ ਦੇਣ ਦੀ ਨਹੀਂ ਹੈਗੀ, ਇਹ ਤੇ ਸਰਕਮਸਟੈਂਸ਼ੀਅਲ ਐਵੀਡੈਂਸਸ ਹੈਗੇ ਨੇ ਜਿਹੜੀ ਦੋਨੋਂ ਦਲਾਂ ਦੀ ਇੱਕ ਮਜਬੂਰੀ ਦੇ ਤੌਰ ਤੇ ਅੱਗੇ ਵਧ ਰਹੇ ਨੇ ਕਿ ਇਸ ਅਲਾਈਅੰਸ ਤੋਂ ਬਗੈਰ ਮੈਂ ਵੀ ਅਧੂਰੀ, ਤੂੰ ਵੀ ਅਧੂਰੀ।
ਅੱਛਾ, ਪਰ ਕਿਸਾਨੀ ਦਾ ਫੈਕਟਰ ਹੈ, ਜਿਵੇਂ ਕਿਸਾਨੀ ਨੇ bjp ਦੇ ਵਿਰੋਧ ਦਾ ਐਲਾਨ ਕਰ ਰੱਖਿਆ ਕੁਝ ਸੰਗਠਨਾਂ ਨੇ ਕਿਸਾਨਾਂ ਦੀ, ਤੇ ਅਕਾਲੀ ਦਲ ਅਗਰ ਸਮਝੌਤੇ 'ਚ ਚਲਿਆ ਜਾਂਦਾ, ਕੀ ਅਕਾਲੀ ਦਲ ਨੂੰ ਇਹ ਵੀ ਡਰ ਸਤਾ ਰਿਹਾ ਹੋਣਾ ਵੀ ਕਿਤੇ ਕੁਝ ਕਿਸਾਨੀ ਸੰਗਠਨ ਸਾਡਾ ਵਿਰੋਧ ਹੀ ਨਾ ਕਰ ਦੇਣ?
ਦੇਖੋ, ਕਿਸਾਨੀ ਸੰਗਠਨ ਦੇ ਮਾਮਲੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ badal ਹੋਣਾ ਸ਼ਾਇਦ ਮਲੋਟ ਦੇ ਵਿੱਚ ਇੱਕ ਰੈਲੀ ਨੂੰ ਐਡਰੈਸ ਕਰ ਰਹੇ ਸੀਗੇ, ਕਹਿੰਦੇ ਕਿਸਾਨੀ ਕਰਕੇ ਆਪਾਂ ਇੱਕ ਕੁਰਬਾਨੀ ਦਿੱਤੀ ਔਰ ਉਸ ਕੁਰਬਾਨੀ ਨੂੰ ਵੀ ਕਿਸਾਨਾਂ ਨੇ ਪ੍ਰਵਾਨ ਨਹੀਂ ਕੀਤਾ ਤੇ ਦੇਖੋ ਸਾਨੂੰ 3 ਸੀਟਾਂ ਤੇ ਸਿਮਟਾ ਦਿੱਤਾ। ਯਾਨੀ ਇੰਨੀ ਵੱਡੀ ਕੁਰਬਾਨੀ ਵੀ ਚਲਦੇ ਰਥ ਤੋਂ ਉਤਰ ਜਾਣਾ, ਯਾਨੀ ਕੈਬਨਿਟ delhi ਦੀ ਸਰਕਾਰ ਤੋਂ ਹਰਸਿਮਰਤ kaur badal ਉਹਨਾਂ ਦਾ ਅਸਤੀਫਾ, ਔਰ ਉਸ ਕੁਰਬਾਨੀ ਨੂੰ ਕਿਸੇ ਵੀ ਤਰੀਕੇ ਦੀ ਤਵੱਜੋ punjab ਦੇ ਲੋਕਾਂ ਨੇ ਜਾਂ ਪਿੰਡਾਂ ਦੇ ਵਿੱਚ ਨਹੀਂ ਦਿੱਤੀ। ਯਾਨੀ ਇਹ ਦਰਦ ਤੇ ਸੁਖਬੀਰ ਸਿੰਘ badal ਉਹਨਾਂ ਦਾ ਛਲਕ ਰਿਹਾ ਹੈ। ਔਰ ਇਸ ਸਾਰੇ ਸਰਕਮਸਟੈਂਸਸ ਦੇ ਵਿੱਚ ਇੱਕ ਵਾਰ ਫੇਰ ਜੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਸੁਖਬੀਰ ਸਿੰਘ badal ਉਹਨਾਂ ਖੜਦੇ ਨੇ ਔਰ ਕਿਸਾਨ ਉਹਨਾਂ ਦਾ ਸਾਥ ਫਿਰ ਵੀ ਨਹੀਂ ਦਿੰਦੇ, ਫਿਰ ਦੇਖੋ ਅਕਾਲੀ ਦਲ ਕਿੱਥੇ ਖੜਾ ਹੈ, ਨਾ ਇੱਥੇ ਨਾ ਉੱਥੇ। ਜਿੱਦਾਂ ਪਹਿਲੇ ਵੀ ਅਸੀਂ ਕਹਿ ਚੁੱਕੇ ਕਿ ਮੈਂ ਵੀ ਅਧੂਰੀ ਤੂੰ ਵੀ ਅਧੂਰੀ, ਇਹ ਸਾਰੇ ਪੱਖੋਂ ਅਕਾਲੀ ਦਲ ਵਾਸਤੇ ਇਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਹੈ।
ਬਿਲਕੁਲ ਠੀਕ ਹੈ ਜੀ। ਸੋ ਹੁਣ ਅਕਾਲੀ ਦਲ ਕੀ ਫੈਸਲੇ ਕਰਦਾ ਹੈ? ਜਿਵੇਂ ਅਮਿਤ ਸ਼ਾਹ ਉਹਨਾਂ ਨੇ ਕਿਹਾ ਸੀ ਕਿ ਸਾਡੀ ਗੱਲਬਾਤ ਲਗਾਤਾਰ ਚੱਲ ਰਹੀ ਹੈ। ਸੋ ਜਿਹੜੇ ਅਗਲੇ 2-3 ਦਿਨ ਨੇ ਉਹ punjab ਦੀ ਪੋਲਿਟਿਕਸ ਲਈ ਬੜੀ ਅਹਿਮੀਅਤ ਵਾਲੇ ਹੋਣ ਵਾਲੇ ਨੇ। ਅਰਵਿੰਦ kejariwal ਦੇ ਮਾਮਲੇ 'ਚ ਕਲੈਰਿਟੀ ਆ ਜਾਏਗੀ ਕਿ ਉਹ ਜ਼ਮਾਨਤ ਉਹਨਾਂ ਨੂੰ ਮਿਲਣ ਦੀ ਸੰਭਾਵਨਾ ਬਣਦੀ ਹੈ ਜਾਂ ਉਹ ਵੀ ਸੰਜੇ ਸਿੰਘ ਦੀ ਤਰ੍ਹਾਂ, ਮਨੀਸ਼ ਸਿਸੋਦੀਆ ਦੀ ਤਰ੍ਹਾਂ ਲੰਮਾ ਵਕਤ ਉਹਨਾਂ ਨੂੰ ਵੀ ਜੇਲ੍ਹ 'ਚ ਗੁਜ਼ਾਰਨਾ ਪਏਗਾ। ਇੱਕ ਤਾਂ ਇਹ ਕਲੈਰਿਟੀ ਆ ਜਾਏਗੀ। ਦੂਸਰਾ, ਅਕਾਲੀ bjp ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ, ਸੰਭਾਵਨਾ ਹੋਣ ਦੀ ਹੈ, ਪਰ ਸੀਟਾਂ ਦੀ ਵੰਡ ਕਿਵੇਂ ਹੁੰਦੀ ਹੈ? ਅਗਰ ਸਮਝੌਤਾ ਨਹੀਂ ਹੁੰਦਾ ਫਿਰ ਵੀ punjab ਦੀ ਸਿਆਸਤ ਦੇ ਵਿੱਚ ਕਲੈਰਿਟੀ ਆਏਗੀ। ਔਰ ਇੱਕ ਪੁਆਇੰਟ ਹੋਰ ਬੜਾ ਇੰਪੋਰਟੈਂਟ ਹੈ ਕਿ aap ਤੇ congress ਨਵੇਂ ਸਿਰੇ ਤੋਂ ਸਮਝੌਤੇ ਤੇ ਵਿਚਾਰ ਕਰਨਗੇ। ਜਿਵੇਂ ਕੱਲ ਭਗਵੰਤ ਮਾਨ ਨੇ ਕਿਹਾ ਸੀ ਕਿ ਅਗਲੇ 5 ਦਿਨਾਂ 'ਚ ਅਸੀਂ ਕੈਂਡੀਡੇਟਾਂ ਦਾ ਐਲਾਨ ਕਰ ਦਾਂਗੇ ਜਿਹੜੀਆਂ 5 ਸੀਟਾਂ ਨੇ। ਹੁਣ ਅਰਵਿੰਦ kejariwal ਦੀ ਗ੍ਰਿਫਤਾਰੀ ਤੋਂ ਬਾਅਦ ਕੀ ਉਹ 5 ਕੈਂਡੀਡੇਟਾਂ ਦਾ ਅਨਾਉਂਸ ਹੋਏਗਾ ਜਾਂ ਉਹ ਵੀ ਹਜੇ ਰੁਕ ਜਾਣਗੇ? ਅਗਰ ਉਹ ਰੁਕਦੇ ਨੇ, ਕੀ ਉਹਦੇ ਪਿੱਛੇ ਕਾਰਨ ਇਹ ਹੈ ਕਿ ਨਵੇਂ ਸਿਰੇ ਤੋਂ ਆਪ ਔਰ congress ਇੱਕ ਵਾਰੀ ਇਕੱਠੇ ਹੋਣ ਦੀ ਵਿਚਾਰ ਕਰਨਗੇ। ਸੋ ਜਿਹੜੇ ਅਗਲੇ 3-4 ਦਿਨ ਨੇ, ਮੈਨੂੰ ਲੱਗਦਾ ਹੈ ਭਾਸਕਰ ਸਾਹਿਬ ਪੰਜਾਬ ਦੀ ਪੋਲਿਟਿਕਸ ਦਾ ਉਹ ਨਿਤਾਰਾ ਕਰਨਗੇ ਕਿ 2024 ਤੋਂ ਪਹਿਲਾਂ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਜਿਹੜੇ ਪਹਿਲੇ 8-10 ਦਿਨ ਨੇ, ਉਹ ਪੰਜਾਬ ਦੀ ਸਿਆਸਤ ਦੀ ਤਸਵੀਰ ਕਿਸ ਤਰ੍ਹਾਂ ਦੀ ਸਾਨੂੰ ਵਿਖਾਉਣਗੇ, ਔਰ ਜਿਸ ਤਰ੍ਹਾਂ ਦੀ ਤਸਵੀਰ ਸਾਨੂੰ ਦਿਖੂਗੀ ਉਸ ਤੋਂ ਬਾਅਦ ਮੈਨੂੰ ਲੱਗਦਾ ਹੈ ਇਹ ਲੋਕਾਂ ਦੇ ਮਨਾਂ 'ਚ ਫਿਰ ਕਲੈਰਿਟੀ ਬਣੂਗੀ, ਫਿਰ ਲੋਕ ਓਪੀਨੀਅਨ ਬਣੂਗਾ ਕਿ ਹੁਣ ਅਸੀਂ ਸਾਹਮਣੇ ਵਾਲੇ ਜਿਹੜੇ ਸਾਡੇ ਸਮੀਕਰਨ ਨੇ ਇਹਨਾਂ ਦੇ ਹਿਸਾਬ ਨਾਲ ਕਿਵੇਂ ਸੋਚੀਏ ਔਰ ਪੰਜਾਬ ਦੀਆਂ 13 ਸੀਟਾਂ ਦੇ ਲਈ ਅਸੀਂ ਆਪਣੀ ਪਸੰਦ ਨਾਪਸੰਦ ਕਿਵੇਂ ਤੈਅ ਕਰੀਏ। ਸੋ ਬੜਾ ਅਹਿਮ ਪੰਜਾਬ ਦੇ ਲਈ ਸਮਾਂ ਹੈ। ਕਹਿਣ ਨੂੰ ਪੰਜਾਬ ਦੀਆਂ 13 ਸੀਟਾਂ ਨੇ, ਘੱਟ ਨੇ ਦੂਜੇ ਸੂਬਿਆਂ ਦੇ ਮੁਕਾਬਲੇ, ਪਰ 13 ਦੀ ਅਹਿਮੀਅਤ ਬਹੁਤ ਵੱਡੀ ਹੈ। ਔਰ 13 ਅਗਰ ਵੰਡੀਆਂ ਗਈਆਂ ਤੇ ਭਾਵੇਂ ਇਹਨਾਂ ਦਾ ਜਿਹੜਾ ਪੋਲੀਟੀਕਲ ਅਸਰ ਹੈ ਉਹ ਘੱਟ ਹੋਵੇ, ਪਰ ਅਗਰ ਇਹ 13 ਦੋ ਹਿੱਸਿਆਂ 'ਚ ਵੰਡੀਆਂ ਗਈਆਂ, ਘੱਟ ਵੱਧ ਕੋਈ ਵੀ ਹੋ ਸਕਦੀਆਂ ਨੇ, ਫਿਰ ਇਹ ਨੈਸ਼ਨਲ ਪੋਲਿਟਿਕਸ ਦੇ ਵਿੱਚ ਵੀ ਬਹੁਤ ਵੱਡਾ ਪ੍ਰਭਾਵ ਪਾਉਣਗੀਆਂ। ਜਿਵੇਂ ਜਦੋਂ ਐਨਡੀਏ ਬਣਿਆ ਤੇ ਉਦੋਂ ਸ਼੍ਰੋਮਣੀ ਅਕਾਲੀ ਦਲ ਕੋਲੇ ਚੰਗੀਆਂ ਸੀਟਾਂ ਸੀ ਔਰ ਪ੍ਰਕਾਸ਼ ਸਿੰਘ badal ਦਾ ਬਹੁਤ ਵੱਡਾ ਦਖਲ ਸੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇ ਵਿੱਚ, ਜਦੋਂ ਜਾਰਜ ਫਰਨਾਂਡਸ ਸੰਯੋਜਕ ਬਣੇ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਦੇ। ਸੋ ਇਸ ਕਰਕੇ ਪੰਜਾਬ ਦੀਆਂ 13 ਸੀਟਾਂ ਇਸ ਵਾਰ ਕੀ ਸਧਾਰਨ ਭੂਮਿਕਾ ਅਦਾ ਕਰਨਗੀਆਂ ਜਾਂ ਦੇਸ਼ ਦੀ ਪੋਲਿਟਿਕਸ ਦੇ ਵਿੱਚ ਅਹਿਮੀਅਤ ਵਾਲੀਆਂ ਹੋਣਗੀਆਂ, ਇਹ ਵੀ ਪੰਜਾਬੀਆਂ ਨੇ ਤੈਅ ਕਰਨਾ ਹੈ। ਸੋ ਬਹੁਤ ਬਹੁਤ ਧੰਨਵਾਦ ਰਾਜੀਵ ਭਾਸਕਰ ਜੀ, ਬਹੁਤ ਅਹਿਮ ਡਿਸਕਸ਼ਨ, ਕਈ ਪੁਆਇੰਟ ਅਸੀਂ ਅੱਜ ਫਰੋਲੇ। ਕੱਲ ਇੱਕ ਵਾਰੀ ਫੇਰ ਮੁਲਾਕਾਤ ਹੁੰਦੀ ਹੈ। ਬਹੁਤ ਧੰਨਵਾਦ।
ਧੰਨਵਾਦ ਜੀ।